ਦੋਸਤੋ, ਦੋ ਸਾਲ ਪਹਿਲਾਂ ਮੈਂ ਇੱਕ ਐਡ ਦੇਖੀ ਸੀ ਫੇਸਬੁੱਕ ਤੇ, ਜਿਹੜੀ ਕਿ ਇੱਕ ਕਿਤਾਬ ਦੀ ਸੀਗੀ। ਉਹ ਕਿਤਾਬ ਬਿਲਕੁਲ ਫ੍ਰੀ ਦਿੱਤੀ ਜਾ ਰਹੀ ਸੀ ਤੇ ਮੈਂ ਕਿਤਾਬਾਂ ਪੜ੍ਹਨ ਦਾ ਸ਼ੌਕੀਨ ਹਾਂ, ਇਸ ਕਰਕੇ ਮੈਂ ਉਹ ਕਿਤਾਬ ਆਰਡਰ ਦਿੱਤੀ। ਪਰ ਮੇਰੇ ਮਨ 'ਚ ਇਹ ਗੱਲ ਸੀਗੀ ਕਿ ਕਿਤਾਬ ਕੋਈ ਫ੍ਰੀ ਦੇ ਰਿਹਾ ਤੇ ਉਹਦੇ ਪਿੱਛੇ ਮਨਸ਼ਾ ਕੀ ਆ? ਡੇਰੇ ਨੂੰ ਜਾਂ ਕਿਸੇ ਇੱਕ ਬਾਬੇ ਨੂੰ ਮਤਲਬ ਅੱਗੇ ਲਿਆ ਕੇ ਉਹਨੂੰ ਪ੍ਰਮੋਟ ਕਰ ਰਹੇ ਨੇ, ਤਾਂ ਕਿਵੇਂ ਇਹ ਸਾਧਵੀਆਂ, ਖਾਸ ਕਰਕੇ ਸਾਧਵੀਆਂ, ਕਿਵੇਂ ਇਹ ਬਾਬਿਆਂ ਦੀ ਚੇਲੀਆਂ ਬਣੀਆਂ ਹੋਈਆਂ ਨੇ ਤੇ ਕਿਵੇਂ ਇਹ ਪੰਜਾਬ ਦੇ ਜਿਹੜੇ ਯੂਥ ਆ ਜਾਂ ਜਿਹੜੇ ਮੁੰਡੇ ਆ ਜਾਂ ਜਿਹੜੇ ਕੁੜੀਆਂ ਜਾਂ ਜਿਹੜੇ ਜਿਹੜੇ ਉਹ ਲੋਕ ਨੇ ਜਿਹੜੇ ਦੁਨਿਆਵੀ ਚੱਕਰਾਂ 'ਚ ਫਸੇ ਹੋਏ ਨੇ, ਉਹਨਾਂ ਨੂੰ ਕਿਵੇਂ ਭਰਮਾ ਕੇ ਆਪਣੇ ਜਾਲ 'ਚ ਫਸਾਉਂਦੀਆਂ ਨੇ ਤੇ ਕਿਵੇਂ ਕਿਸੇ ਡੇਰੇ ਨਾਲ ਜੋੜਦੀਆਂ ਨੇ। ਖਾਸ ਕਰਕੇ ਮੇਰੇ ਅੰਦਰ ਕਈ ਕੁਐਸਚਨ ਜਿਹਦੇ ਕਰਕੇ ਮੈਂ ਉਹ ਕ- ਕਿਤਾਬ ਖਰੀਦੀ ਸੀ। ਪਰ ਕਿਤਾਬ ਮੰਗਾਈ, ਮੈਂ ਕਿਤਾਬ ਪੜ੍ਹਦੇ ਸਾਰ ਮੈਨੂੰ ਅਹਿਸਾਸ ਹੋ ਚੁੱਕਿਆ ਸੀ ਕਿ ਇਹ ਕਿਤਾਬ ਡੇਰੇਬਾਜ਼ ਨਾਲ ਜੋੜਨ ਵਾਲੀ ਕਿਤਾਬ ਆ। ਤੇ ਤਾਂ ਕਰਕੇ ਇੱਕ ਬਹੁਤ ਮਸ਼ਹੂਰ ਬਾਬਾ ਆ ਜਿਹਦੀ ਉਹ ਕਿਤਾਬ ਸੀਗੀ। ਮੈਂ ਉਹ ਸਾਰੇ ਖੁਲਾਸੇ ਵਿੱਚ ਕਰੂੰਗਾ। ਰਿਕਾਰਡਿੰਗ ਤੁਹਾਨੂੰ ਇੱਕ ਇਹੋ ਜਿਹੀ ਸੁਣਾਉਣ ਜਾ ਰਿਹਾ ਜਿਹੜੀ ਕਿ ਕੱਲ੍ਹ ਮੈਨੂੰ ਕਿਸੇ ਸਾਧਵੀ ਦਾ ਫੋਨ ਆਇਆ ਸੀਗਾ, ਜਿਹੜੀ ਕਿ ਸਾਧਵੀ ਕਿਸੇ ਦੀ ਚੇਲੀ ਸੀ, ਕਿਸੇ ਬਾਬੇ ਦੀ ਚੇਲੀ ਸੀਗੀ, ਤੇ ਉਹ ਬਾਬੇ ਦੇ ਨਾਲ ਹੋਈਆਂ ਗੱਲਾਂ ਦੀ ਸਾਰੀ ਰਿਕਾਰਡਿੰਗ ਮੈਂ ਤੁਹਾਨੂੰ ਤੁਹਾਡੇ ਮੂਹਰੇ ਰੱਖ ਰਿਹਾ ਹਾਂ। ਕਿਵੇਂ ਉਹਨੇ ਮੈਨੂੰ ਭਰਮਾਉਣ ਦੀ ਕੋਸ਼ਿਸ਼ ਕੀਤੀ, ਖਾਸ ਕਰਕੇ ਫਸ ਗਈ ਉਹ ਆਪ ਹੀ, ਕਿਵੇਂ ਉਹਦੇ ਕੱਲੇ ਕੱਲੇ ਸਵਾਲ ਦਾ ਉਹਦਾ ਜਵਾਬ ਦਿੱਤਾ ਤੇ ਕਿਵੇਂ ਉਹਦੇ ਜਵਾਬਾਂ ਦੇ ਵਿੱਚ ਉਹਨੂੰ ਹੀ ਉਲਝਾਇਆ, ਇਹ ਸਾਰੀਆਂ ਗੱਲਾਂ ਸੁਣਨ ਵਾਲੀਆਂ ਨੇ। ਖਾਸ ਕਰਕੇ ਨੌਜਵਾਨ ਪੀੜ੍ਹੀ ਦੇ ਜਿਹੜੀ ਕਿ ਆਪਣੀ ਛੋਟੇ-ਮੋਟੇ ਆਪਣੇ ਖੁਦਗਰਜ਼ੀਆਂ ਕਰਕੇ, ਆਪਣੀਆਂ ਲਾਲਚਾਂ ਵਾਸਤੇ, ਆਪਣੇ ਮਨੋਸਥਿਤੀਆਂ ਕਰਕੇ ਇੱਕ ਇਹੋ ਜਿਹੇ ਚੱਕਰਾਂ 'ਚ ਫਸ ਜਾਂਦੇ ਨੇ, ਇਹੋ ਜਿਹੇ ਡੇਰਿਆਂ 'ਚ ਫਸ ਜਾਂਦੇ ਨੇ, ਇਹੋ ਜਿਹੇ ਸਾਧਾਂ ਦੇ ਦੁਆਲੇ ਫਸ ਜਾਂਦੇ ਤੇ ਕਿਵੇਂ ਉਹਨਾਂ ਦਾ ਫਿਰ ਬਾਅਦ 'ਚ ਸ਼ੋਸ਼ਣ ਹੁੰਦਾ ਆ। ਪਹਿਲਾਂ ਤੁਹਾਨੂੰ ਉਹ ਸਾਰੀ ਰਿਕਾਰਡਿੰਗ ਸੁਣਾਉਣ ਲੱਗੇ ਆ ਤੇ ਫਿਰ ਉਹਦੇ ਵਿੱਚ ਤੁਸੀਂ ਅੰਤ ਤੱਕ ਸੁਣਿਓ। ਪਹਿਲੇ ਪੰਜ ਚਾਰ ਮਿੰਟ ਜ਼ਰੂਰ ਉਹ ਬੀਬੀ ਬੋਲਦੀ ਆ। ਮੈਂ ਖਾਸ ਕਰਕੇ ਉਹਨੂੰ ਸਮਝਣਾ ਚਾਹੁੰਦਾ ਸੀ ਵੀ ਉਹ ਬੋਲ ਕੀ ਰਹੀ ਆ ਤੇ ਉਹਦੀ ਮਨੋਸਥਿਤੀ ਕਿਹੋ ਜਿਹੀ ਆ, ਤੇ ਮੈਂ ਉਹਦੇ ਸਵਾਲਾਂ ਦੇ ਵਿੱਚੋਂ ਉਹਦੇ ਇਹੋ ਜਿਹੇ ਮਤਲਬ ਸਵਾਲ ਲੱਭੇ ਆ ਜਿਹਦੇ 'ਚ ਉਹ ਫਸਦੀ ਚਲੀ ਗਈ ਤੇ ਫਸਦੀ ਐਸਾ ਨੂੰ ਚਲੀ ਗਈ ਤੇ ਉਹਨੂੰ ਮਾਫੀ ਮੰਗ ਕੇ ਆਪਣਾ ਖਹਿੜਾ ਛਡਾਉਣਾ ਪਿਆ। ਤੇ ਸਾਰੀ ਰਿਕਾਰਡਿੰਗ ਬਿਨਾਂ ਕੱਟ ਤੇ ਮੈਂ ਤੁਹਾਡੇ ਸਾਹਮਣੇ ਰੱਖਣ ਲੱਗਿਆ, ਬੜੇ ਸ਼ਾਂਤ ਤਰੀਕੇ ਨਾਲ ਸੁਣਿਓ। ਹੋ ਸਕਦਾ ਤੁਹਾਨੂੰ ਪਹਿਲੇ ਤਿੰਨ ਚਾਰ ਮਿੰਟ ਬੋਰ ਕਰਨ, ਪਰ ਉਸ ਤੋਂ ਬਾਅਦ ਤੁਹਾਨੂੰ ਇਹ ਚੀਜ਼ ਦਾ ਪੂਰਾ ਅੰਦਾਜ਼ਾ ਹੋ ਜਾਊਗਾ ਵੀ ਕਿਵੇਂ ਉਹ ਲਿਟਦੀ ਜਾ ਰਹੀ ਸੀ ਤੇ ਕਿਵੇਂ ਮੈਂ ਉਹਨੂੰ ਲਤਾੜਦਾ ਜਾ ਰਿਹਾ ਸੀ।
ਖੋਜ ਕੀਤੀ ਜਾਵੇ ਵੀ ਇਹ ਕਿੱਦਾਂ ਲਿਖੀ ਆ ਤੇ ਕਿੱਦਾਂ ਮਤਲਬ ਕਿ ਇਹਦੇ ਵਿੱਚ ਜਿਹੜਾ ਗਿਆਨ ਦਿੱਤਾ ਹੋਇਆ ਉਹ ਕਿ- ਕਿੱਥੋਂ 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 ਦਾ ਦਿੱਤਾ ਹੋਇਆ, ਕੀ ਤੁਸੀਂ ਸਰਚ ਕੀਤੀ ਸੀ?
ਤੁਸੀਂ ਹਜੇ ਤੱਕ ਗੱਲ ਹੀ ਨਹੀਂ ਸਮਝ ਰਹੇ ਜੀ।
ਹਾਂਜੀ।
ਤੁਸੀਂ ਇੱਕ ਚੀਜ਼ ਲਿਖੀ ਜਾਂ ਤੁਹਾਡੇ ਤੁਸੀਂ ਕਿਹੜੀ ਬੁੱਕ ਦੀ ਗੱਲ, ਗਿਆਨ ਗੰਗਾ ਦੀ ਗੱਲ ਕਰ ਰਹੇ ਹੋ ਨਾ?
ਜੀ ਸਰ, ਜੀ ਸਰ।
ਉਹ ਉਹ ਤੁਸੀਂ ਨਿਰੰਕਾਰੀ ਆਸ਼ਰਮ ਚੋਂ ਸ਼ਾਇਦ ਮੈਨੂੰ ਲੱਗਦਾ ਇਹ ਉਸ ਨਾਲ ਸੰਬੰਧਿਤ ਹੈ ਨਾ?
ਨਹੀਂ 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 ਸਰ, ਨਿਰੰਕਾਰੀ ਨਹੀਂ ਹੈ। ਨਹੀਂ, ਉਹ ਜਿਹੜੀ ਸਰ ਉਹ ਬੁੱਕ ਆ ਨਾ, ਉਹ ਆਪਣੇ ਜਿੰਨੇ ਵੀ ਧਾਰਮਿਕ ਗ੍ਰੰਥ ਆ, ਜਿੱਦਾਂ ਯਜੁਰਵੇਦ ਹੋ ਗਿਆ, ਸਾਮਵੇਦ ਹੋ ਗਿਆ, ਗੁਰੂ ਗ੍ਰੰਥ ਸਾਹਿਬ ਹੋ ਗਏ, ਕੁਰਾਨ ਸ਼ਰੀਫ ਹੋ ਗਏ, ਹਰ ਇੱਕ ਹਰ ਇੱਕ ਵੇਦ ਸ਼ਾਸਤਰ ਤੇ ਆਧਾਰਿਤ ਉਹ ਬੁੱਕ ਲਿਖੀ ਹੋਈ ਆ, ਹਰ ਇੱਕ ਵੇਦ ਸ਼ਾਸਤਰ ਜਿੰਨੇ ਵੀ ਆਪਣੇ।
ਕਿਹੜੇ ਆਸ਼ਰਮ ਨਾਲ? ਓਕੇ, ਮੈਂ ਮੈਂ ਹੂੰ ਹੂੰ ਮਤਲਬ ਤੁਸੀਂ ਇੱਕ ਬੁੱਕ ਉਹ ਮੇਰੇ ਮੈਂ ਅਸਲ 'ਚ ਨਾ ਤੁਹਾਨੂੰ ਸਮਝਣਾ ਚਾਹ ਰਿਹਾ ਪਹਿਲਾਂ ਤਾਂ। ਹੁਣ ਮੇਰੀ ਗੱਲ ਸਮਝੇ ਕਿ ਨਹੀਂ ਸਮਝੇ?
ਜੀ ਸਰ।
ਕਿਉਂ ਤੁਸੀਂ ਮਤਲਬ ਇੱਕ ਗੱਲ ਵਿੱਚ ਬਹੁਤ ਕਹਿਤੀ ਵੀ ਤੁਸੀਂ ਗੁਰੂ ਗ੍ਰੰਥ ਸਾਹਿਬ ਨੂੰ ਵੀ ਮਤਲਬ ਵਿੱਚ ਇਨਕਲੂਡ ਕੀਤਾ ਉਸ ਬੁੱਕ 'ਚ।
ਸਰ ਉਹਦੇ ਵਿੱਚ ਜੋ, ਹਾਂਜੀ ਬਿਲਕੁਲ, ਸਾਰੇ ਗ੍ਰੰਥ ਆਪਣੇ ਉਸ ਦੇ ਵਿੱਚ ਆਧਾਰਿਤ ਨੇ ਸਰ। ਮਤਲਬ ਕਿ ਇੱਕ ਪਰਮਾਤਮਾ ਦੀ ਸਰ, ਇੱਕ ਪਰਮਾਤਮਾ ਦੀ ਹੀ ਗੱਲ ਕੀਤੀ ਹੋਈ ਆ ਉਹਦੇ ਵਿੱਚ ਸਰ।
ਨਹੀਂ, ਪਰ ਮੈਂ
ਜਿੱਦਾਂ ਆਪਣੇ ਜੋ ਜੋ ਆਪਣੇ ਗ੍ਰੰਥ ਦੇ ਵਿੱਚ ਪਰਮਾਤਮਾ ਦਾ ਜ਼ਿਕਰ ਕੀਤਾ ਹੋਇਆ ਹੈ, ਇੱਕ ਪਰਮਾਤਮਾ ਦਾ ਹੀ ਜ਼ਿਕਰ ਕੀਤਾ ਹੋਇਆ ਸਾਰੇ ਗ੍ਰੰਥਾਂ ਦੇ ਵਿੱਚ।
ਮੈਂ ਸਮਝ ਗਿਆ ਤੁਹਾਡੀ। ਹੂੰ ਹੂੰ
ਲੇਕਿਨ ਉਹ ਪਰਮਾਤਮਾ ਹੈ ਕੌਣ ਆ, ਉਹ ਤੇ ਹੀ ਸਰ ਉਹਦੇ ਵਿੱਚ ਬਿਆਨ ਦਿੱਤਾ ਹੋਇਆ ਜੋ ਵੀ ਹੈਗਾ, ਤਾਂ ਕਿ ਅਸੀਂ ਆਪਣੇ ਜੋ ਵੀ ਸਾਡੇ ਧਾਰਮਿਕ ਗ੍ਰੰਥ ਨੇ ਅਸੀਂ ਉਹਨਾਂ ਨੂੰ ਧਿਆਨ ਨਾਲ ਪੜ੍ਹੀਏ ਤੇ ਉਹਨਾਂ ਦੇ ਵਿੱਚ ਹੀ ਉਸ ਬੁੱਕ ਨੂੰ ਅਸੀਂ ਮਿਲਾ ਕੇ ਦੇਖੀਏ ਵੀ ਇਹ ਬੁੱਕ ਤੇ ਜਿੱਦਾਂ ਮਤਲਬ ਉਹਨਾਂ ਨੇ ਲਿਖਿਆ ਆ, ਉਹਦੇ ਵਿੱਚ ਬੁੱਕ ਦੇ ਵਿੱਚ ਵੀ ਲਿਖਿਆ ਹੋਇਆ ਹੈ, ਗੁਰੂ ਨਾਨਕ ਦੇਵ ਜੀ ਬਾਰੇ ਵੀ ਲਿਖਿਆ ਹੋਇਆ ਵੀ ਗੁਰੂ ਨਾਨਕ ਦੇਵ ਜੀ ਨੇ ਕਿੱਦਾਂ ਪਰਮਾਤਮਾ ਪਾਇਆ।
ਹੂੰ ਹੂੰ
ਇਸ ਕਰਕੇ ਸਰ ਉਸ ਬੁੱਕ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਪੰਨੇ ਨੰਬਰ ਵੀ ਲਿਖੇ ਹੋਏ ਨੇ ਆਪਣੇ, ਤੇ ਅਹ ਕੁਰਾਨ ਸ਼ਰੀਫ ਦੇ ਵੀ ਸਾਰੇ ਪੰਨੇ ਨੰਬਰ ਲਿਖੇ ਹੋਏ ਆ ਉਹਦੇ ਵਿੱਚ, ਗੀਤਾ ਦਾ ਗਿਆਨ ਆ ਉਹਦੇ ਵਿੱਚ ਵੀ ਅਧਿਆਇ ਨੰਬਰ, ਸ਼ਲੋਕ ਨੰਬਰ ਲਿਖੇ ਹੋਏ ਨੇ ਸਰ।
ਹੂੰ
ਇਸ ਕਰਕੇ ਮੈਂ ਕਹਿ ਰਹੀ ਸੀਗੀ ਤੁਹਾਨੂੰ ਵੀ ਤੁਸੀਂ ਉਹ ਪੜ੍ਹੀ ਸੀਗੀ, ਤੁਸੀਂ ਕਹਿੰਦੇ ਆ ਵੀ ਮੈਨੂੰ ਹਰ ਇੱਕ ਗਿਆਨ, ਮਤਲਬ ਕਿ ਹਰ ਇੱਕ ਮੈਂ ਅਸੀਂ ਹਰ ਇੱਕ ਗਿਆਨ ਤੁਸੀਂ ਪ੍ਰਾਪਤ ਕਰਨਾ ਚਾਹੁੰਦੇ ਆ ਔਰ ਉਹਦੇ ਵਿੱਚੋਂ ਤੁਸੀਂ ਖੋਜ ਕਰਨਾ ਚਾਹੁੰਦੇ ਆ।
ਹੂੰ
ਉਹੀ ਮੈਂ ਤੁਹਾਨੂੰ ਕਹਿ ਰਹੀ ਸੀ ਵੀ ਤੁਸੀਂ ਮਤਲਬ ਜਿਹੜੀ ਇਹ ਖੋਜ ਕਰਨਾ ਚਾਹੁੰਦੇ ਆ ਸਰ, ਵੀ ਉਹਦੇ ਵਿੱਚ ਉਹ ਮਤਲਬ ਉਹ ਇੱਕ ਤੁਹਾਨੂੰ ਇੱਕ ਖੋਜ ਦਾ ਰਸਤਾ ਮਿਲਿਆ ਹੋਇਆ ਹੈ। ਅਗਰ ਤੁਸੀਂ ਹੋ ਸਕੇ ਤਾਂ ਉਸਨੂੰ ਦੁਬਾਰਾ ਪਲੀਜ਼ ਦੁਬਾਰਾ ਦੇਖਿਓ, ਤੁਸੀਂ ਦੁਬਾਰਾ ਪੜ੍ਹ ਕੇ ਦੇਖਿਓ ਜ਼ਰੂਰ ਤੇ ਫਿਰ ਦੇ ਦੱਸ ਦਿਓ, ਕੋਈ ਗੱਲ ਨਹੀਂ। ਉਹ ਬਾਕੀ ਜਿੰਨੇ ਵੀ ਆਪਣੇ ਕੋਲ ਧਾਰਮਿਕ ਗ੍ਰੰਥ ਆ ਆਪਣੇ ਕੋਲ, ਜਿੱਦਾਂ ਹੁਣ ਸੰਤ ਰਾਮਪਾਲ ਜੀ ਨੇ ਬੁੱਕ ਲਿਖੀ ਸੀਗੀ ਜੀ, ਤੇ ਉਹਦੇ ਵਿੱਚ ਨਾ ਜਿੱਦਾਂ ਕੋਈ ਭੰਡਾਰੇ ਹੁੰਦੇ ਆ, ਜਿਵੇਂ ਹੁਣ ਕਬੀਰ ਜੀ ਦਾ ਪ੍ਰਗਟ ਦਿਵਸ ਨਿਕਲਿਆ ਜੂਨ ਦੇ ਵਿੱਚ, ਠੀਕ ਹੈ ਸਰ, ਤੇ ਉਸ ਤੋਂ ਬਾਅਦ ਗਰੀਬਦਾਸ ਜੀ ਨੇ ਉਹਨਾਂ ਦਾ ਜੋ ਵੀ ਜ਼ਿਕਰ ਆਪਣੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਆਉਂਦੇ ਨੇ, ਤੇ ਗਰੀਬਦਾਸ ਜੀ ਨੇ ਉਹਨਾਂ ਦਾ ਵੀ ਗ੍ਰੰਥ ਹੈ ਜੀ, ਉਹਦੇ ਵਿੱਚ ਵੀ ਉਹਨਾਂ ਦੇ ਪ੍ਰਗਟ ਦਿਵਸ ਤੇ ਵੀ ਇੱਥੇ ਇੱਕ ਪ੍ਰਦਰਸ਼ਨੀ ਲੱਗਦੀ ਹੈ ਖਮਾਣੋ, ਬਹੁਤ ਵੱਡਾ ਆਸ਼ਰਮ ਬਣਿਆ ਹੋਇਆ ਸਰ।
ਹੂੰ ਹੂੰ। ਕਿਹੜਾ, ਕਾਹਦਾ ਆਸ਼ਰਮ ਆ ਜੀ?
ਸਰ ਆਸ਼ਰਮ ਬਣਿਆ ਹੋਇਆ ਹੈ ਸਤਲੋਕ ਆਸ਼ਰਮ ਖਮਾਣੋ, ਅਹ ਸੰਤ ਰਾਮਪਾਲ ਜੀ ਦਾ। ਠੀਕ ਹੈ
ਰਾਮਪਾਲ ਮੈਂ ਨਾਂ ਸੁਣਿਆ ਹੋਇਆ ਜੀ। ਰਾਮਪਾਲ ਕੌਣ ਸੀਗੇ ਜੀ?
ਸਰ, ਸੰਤ ਰਾਮਪਾਲ ਜੀ ਨੇ ਹਰਿਆਣੇ ਤੋਂ ਨੇ, ਉਹ ਸੰਤ ਨੇ, ਠੀਕ ਹੈ ਜੀ, ਜਿਨ੍ਹਾਂ ਨੇ ਇਹ ਬੁੱਕ ਵੀ ਲਿਖੀ ਹੈ ਤੇ ਉਹ ਗੁਰੂ ਗ੍ਰੰਥ ਸਾਹਿਬ ਤੇ ਹਰ ਇੱਕ ਮਤਲਬ ਹਰ ਇੱਕ ਧਾਰਮਿਕ ਗ੍ਰੰਥ ਨੂੰ ਉਹ ਟੀਵੀ ਤੇ ਸਾਧਨਾ ਚੈਨਲ ਆਉਂਦਾ, ਉਹਨਾਂ ਦੀ ਸਤਸੰਗ ਆਉਂਦੀ ਹੈ ਸਰ ਸੱਤ ਵੱਜ ਕੇ ਚਾਲੀ ਮਿੰਟ ਤੇ ਸ਼ਾਮ ਨੂੰ, ਠੀਕ ਹੈ ਸਰ। ਉਹਦੇ ਤੇ ਸਾਰੇ ਗ੍ਰੰਥ ਹੀ ਸਾਨੂੰ ਪੜ੍ਹ ਕੇ ਖੋਲ ਖੋਲ ਕੇ ਦੱਸਦੇ ਨੇ ਸਾਨੂੰ ਹਰ ਇੱਕ ਗ੍ਰੰਥ ਦਾ ਉਹਨਾਂ ਨੇ ਮਤਲਬ ਇੱਕ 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 ਅਰਥ ਦੱਸ ਰਹੇ ਨੇ, ਇੱਕ ਇੱਕ ਸ਼ਬਦ ਦਾ ਸਰ। ਉਹ ਮਤਲਬ ਕਿ ਉੱਥੇ ਖੋਜ ਮਤਲਬ ਪਰਮਾਤਮਾ ਦਾ ਜ਼ਿਕਰ ਕਰ ਰਹੇ ਆ ਵੀ ਕਿਹੜੇ ਗ੍ਰੰਥ ਦੇ ਵਿੱਚ ਇਹ ਪਰਮਾਤਮਾ ਲਿਖੇ ਹੋਏ ਨੇ, ਦੂਸਰੇ ਦੇ ਵਿੱਚ ਵੀ ਇਹ ਪਰਮਾਤਮਾ ਲਿਖੇ ਹੋਏ ਨੇ, ਕਿੱਥੇ ਲਿਖੇ ਹੋਏ ਨੇ ਸਰ, ਉਹ ਸਾਰਾ ਦੇਖਦੇ ਨੇ। ਪਲੀਜ਼ ਤੁਸੀਂ ਇਹ ਜਿਹੜੀ ਮਤਲਬ ਕਿ ਸਰਚ ਕਰਕੇ ਤੁਸੀਂ ਸੰਤ ਰਾਮਪਾਲ ਜੀ ਲਿਖ ਕੇ ਤੁਸੀਂ ਸਬਸਕ੍ਰਾਈਬ ਕਰਕੇ ਤੁਸੀਂ YouTube ਤੇ ਵੀ ਸੁਣ ਸਕਦੇ ਹੋ ਸਰ।
ਅੱਛਾ, ਮਤਲਬ ਤੁਸੀਂ ਸੰਤ ਰਾਮ ਆਪਣਾ ਕੀ ਨਾਮ ਲਿਆ ਤੁਸੀਂ?
ਰਾ- ਰਾਮਪਾਲ।
ਰਾਮਪਾਲ ਜੀ, ਰਾਮਪਾਲ ਜੀ ਦੇ ਉਹ ਮੈਨੂੰ ਐਂ ਲੱਗਦਾ ਜੀ ਮੈਂ ਇਹਨਾਂ ਦਾ ਨਾਂ ਪਹਿਲਾਂ ਵੀ ਸੁਣਿਆ ਹੋਇਆ ਆ।
ਹਾਂਜੀ ਸਰ। ਸਰ ਪਲੀਜ਼ ਮੈਂ ਤੁਹਾਨੂੰ ਦੱਸਦੀ ਹਾਂ, ਤੁਸੀਂ ਮੇਰੇ ਮਤਲਬ ਕਹੇ ਤੇ ਨਹੀਂ ਕੋਈ ਵੀ ਗੱਲ ਕਹਿਣੀ ਹੈਗੀ ਵੀ ਹਾਂਜੀ ਇਹ ਇਹ ਜਾਂ ਉਹਨਾਂ ਦੇ ਮਤਲਬ ਅਗਲਾ ਕਹਿ ਦਿੰਦਾ ਜੀ ਇਹ ਚੇਲੇ ਨੇ ਜਾਂ ਕੁਛ ਵੀ ਆ ਨਾ, ਤੁਸੀਂ ਆਪ ਸਰਚ ਕਰੋ ਜੀ। YouTube ਹੈਗਾ ਏ ਆਪਣੇ ਕੋਲ, ਸਾਧਨਾ ਚੈਨਲ ਤੇ ਟੀਵੀ ਤੇ ਵੀ ਸਤਸੰਗ ਆਉਂਦਾ ਸਰ, ਦੋ ਵਜੇ ਵੀ ਸਾਧਨਾ ਚੈਨਲ ਤੇ ਟੀਵੀ ਤੇ ਵੀ ਸਤਸੰਗ ਆਉਂਦਾ, ਠੀਕ ਹੈ ਸਰ। ਸਰ ਸਵੇਰੇ ਛੇ ਵਜੇ ਵੀ ਆਉਂਦਾ ਤੇ YouTube ਤੇ ਤਾਂ ਅਸੀਂ ਜਦ ਮਰਜ਼ੀ ਸਰਚ ਕਰਕੇ ਉਸ ਨੂੰ ਖੋਜ ਦੇ ਆਧਾਰ ਤੇ ਵੀ ਤੁਸੀਂ ਸੁਣ ਸਕਦੇ ਹੋ ਵੀ ਹਾਂ ਵਾਕਈ ਵੀ ਇਹ ਕੀ ਕਹਿੰਦੇ ਨੇ, ਕਿੱਦਾਂ ਦੀ ਸਤਸੰਗ ਹੈ ਇਹ, ਕਿੱਦਾਂ ਮਤਲਬ ਕਿੱਦਾਂ ਦੀ ਮਤਲਬ ਹਰ ਇੱਕ ਗ੍ਰੰਥ ਸਰ, ਹਰ ਇੱਕ ਗ੍ਰੰਥ ਸਰ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ।
ਨਹੀਂ ਮੈਡਮ, ਮੈਂ ਮੈਨੂੰ ਜਿੱਥੇ ਤੱਕ ਮੈਨੂੰ ਲੱਗਦਾ, ਮੈਨੂੰ ਕੁਛ ਮਾੜਾ ਜਿਹਾ ਯਾਦ ਆ ਰਿਹਾ, ਇਹਨਾਂ ਦੇ ਉੱਤੇ ਨਾ ਬ- ਮੇਰੇ ਖਿਆਲ ਨਾਲ ਸ਼ਾਇਦ ਕੁਛ ਆਰੋਪ ਲੱਗੇ ਸੀਗੇ ਰਾਮਪਾਲ ਜੀ ਦੇ ਉੱਤੇ।
ਜੀ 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 ਬਿਲਕੁਲ ਸਰ, ਸਰ ਆਰੋਪ ਵੀ ਲੱਗੇ ਸੀ ਸਰ।
ਹੂੰ
ਤੁਸੀਂ ਅ- ਅਗਰ ਤੁਸੀਂ ਇਹ ਨੰਬਰ ਨੂੰ ਨਾ ਤੁਸੀਂ ਸੇਵ ਕਰ ਲਓ ਸਾਡੇ ਨੂੰ, ਨੰਬਰ ਸੇਵ ਕਰਨ ਤੋਂ ਬਾਅਦ ਤੁਸੀਂ ਨਾ ਮੈਸੇਜ ਦੇ ਦਿਓ, ਅਸੀਂ ਤੁਹਾਨੂੰ ਹਰ ਇੱਕ ਲਿੰਕ ਭੇਜਾਂਗੇ, ਉਹਦੇ ਵਿੱਚ ਤੁਸੀਂ ਦੇਖਿਓ ਵੀ ਵਾਕਈ ਕੀ ਲਿਖਿਆ ਹੋਇਆ ਇੱਥੇ ਤੱਕ ਕਿ ਹੁਣ ਜੋ ਵੀ ਮਤਲਬ।
ਹੂੰ ਨਹੀਂ, ਤੁਸੀਂ ਮੈਡਮ ਮੈਨੂੰ ਇੱਕ ਗੱਲ ਸਮਝਾਓ ਮਾੜਾ ਜਿਹਾ, ਮੈਨੂੰ ਇੱਕ ਗੱਲ ਤਾਂ ਦੱਸੋ, ਮੈਂ ਤੁਹਾਡੀ ਗੱਲ ਤੇ ਨਾਲ ਸਾਰੀ ਗੱਲਾਂ ਨਾਲ ਸਹਿਮਤ ਹਾਂ। ਮੈਨੂੰ ਇੱਕ ਗੱਲ ਦੱਸੋ ਵੀ ਤੁਸੀਂ ਗ੍ਰੰਥ ਨਾਲ ਜੋੜਨਾ ਚਾਹੁੰਦੇ ਹੋ, ਕਿਸੇ ਗ੍ਰੰਥ ਨਾਲ ਜੋੜਨਾ ਚਾਹੁੰਦੇ ਹੋ ਕਿ ਬੰਦੇ ਨਾਲ ਜੋੜਨਾ ਚਾਹੁੰਦੇ ਹੋ ਤੁਸੀਂ ਇਨਸਾਨਾਂ ਨੂੰ?
ਜੀ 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 ਨਹੀਂ ਨਹੀਂ ਸਰ, ਸਰ ਜੋੜਨਾ ਅਸੀਂ ਕਿਸੇ ਕਾਸੇ ਨਾਲ ਨਹੀਂ, ਅਸੀਂ ਸਿਰਫ ਇਹ ਕਹਿੰਦੇ ਵੀ ਤੁਸੀਂ ਇੱਕ ਜਿੱਦਾਂ ਹੁਣ ਸਰ ਦੇਖੋ, ਮੈਂ ਅਸੀਂ ਵੀ ਪੜ੍ਹੇ ਲਿਖੇ ਹਾਂ, ਮੈਂ ਐਜ਼ ਇੱਕ ਟੀਚਰ ਹਾਂ ਸਰ, ਠੀਕ ਹੈ ਜੀ।
ਟੀਚਰ ਹੋ ਜੀ ਤੁਸੀਂ?
ਅਸੀਂ ਵੀ ਪਰ ਸਰ ਦੇਖੋ ਅਸੀਂ ਵੀ ਪੜ੍ਹੇ ਲਿਖੇ ਹਾਂ, ਪਰ ਅੱਜ ਤੱਕ ਅਸੀਂ ਜਿੱਦਾਂ ਮਤਲਬ ਕਿ ਆਪਾਂ ਨੂੰ ਹੁਣ ਤੱਕ ਬਾਣੀ ਪੜ੍ਹਦੇ ਰਹੇ ਹਾਂ ਸਰ, ਆਪਾਂ ਜੋ ਵੀ ਹੁਣ ਤੱਕ ਦੀਆਂ ਬਾਣੀਆਂ ਚੱਲੀਆਂ ਸਿਰਫ ਉਹ ਪੜ੍ਹਦੇ ਰਹੇ ਹਾਂ ਸਰ, ਪਰ ਕਦੇ ਸਾਨੂੰ ਉਸ ਬਾਣੀ ਦਾ ਅਸੀਂ ਕਦੇ ਨਾ ਤਾਂ ਸਾਨੂੰ ਅਰਥ ਪਤਾ ਸੀਗਾ ਜੀ ਚੱਜ ਨਾਲ ਵੀ ਕੀ ਹੈ, ਜੋ ਵੀ ਜਿੰਨਾ ਕੁ ਆਪਾਂ ਨੂੰ ਪਤਾ ਸੀ ਉਹ ਸੀ। ਲੇਕਿਨ ਅਸੀਂ ਕਿਹੜਾ ਪਰਮਾਤਮਾ ਹੈ, ਉਹਦੇ ਲਈ ਕਿਹੜਾ ਰਸਤਾ ਮਿਲਦਾ ਏ, ਕਿੱਦਾਂ ਅਸੀਂ ਮੋਕਸ਼ ਪ੍ਰਾਪਤ ਕਰ ਸਕਦੇ ਹਾਂ, ਕਿੱਦਾਂ ਸਰ ਅਸੀਂ ਚੁਰਾਸੀ ਦੇ ਜੂਨੀ ਦੇ ਵਿੱਚੋਂ ਨਿਕਲ ਸਕਦੇ ਹਾਂ, ਇਹ ਨਹੀਂ ਸੀ ਪਤਾ ਸਰ। ਹਾਲਾਂਕਿ ਆਪਾਂ ਪੂਰੀ ਆਪਾਂ ਆਪਣੀ ਲਗਨ ਦੇ ਨਾਲ ਅਸੀਂ ਹਰ ਇੱਕ ਮਤਲਬ ਕਿ ਧਰਮ ਦਾ ਅਸੀਂ ਸਤਿਕਾਰ ਕਰਦੇ ਹਾਂ, ਹਰ ਇੱਕ ਧਰਮ ਦੇ ਵਿੱਚ ਵੀ ਅਸੀਂ ਜਾਂਦੇ ਹਾਂ, ਇੱਥੇ ਤੱਕ ਕਿ ਆਪਾਂ ਸਿੱਖ ਹੋ ਕੇ ਵੀ ਅਸੀਂ ਕਦੇ ਅਸੀਂ ਮੰਦਿਰ ਦੇ ਵਿੱਚ ਵੀ ਜਾਂਦੇ ਹਾਂ, ਕਦੇ ਅਸੀਂ ਮਤਲਬ ਉਹ ਵੀ ਉਹ ਕਰ ਸਕਦੇ ਹਾਂ, ਸਾਰੇ ਜਾਂਦੇ ਹਾਂ ਜੀ, ਆਪਾਂ ਧਰਮ ਦਾ ਸਤਿਕਾਰ ਕਰਦੇ ਹਾਂ ਜੀ, ਠੀਕ ਹੈ ਸਰ।
ਮੈਂ ਤੁਸੀਂ
ਤੇ ਉਹਦੇ ਵਿੱਚ
ਤੁਸੀਂ ਮੈਂ ਕਿਹਾ ਤੁਸੀਂ ਕਹਿ ਰਹੇ ਹੋ ਵੀ ਤੁਸੀਂ ਸਿੱਖ ਹੋ, ਮਤਲਬ ਤੁਸੀਂ
ਸਰ ਬਿਲਕੁਲ ਅਸੀਂ ਸਿੱਖ ਹਾਂ।
ਤੁਸੀਂ ਕਿ ਕੀ ਨਾਂ ਕੀ ਹੈ ਤੁਹਾਡਾ ਜੀ?
ਸਰ ਮੇਰਾ ਦਾਸੀ, ਦਲਵੀਰ ਦਾਸੀ ਹੈ ਨਾਮ।
ਕਿਆ ਬੋਲੇ, ਮੈਂ ਸੁਣਿਆ ਨਹੀਂ ਦੁਬਾਰਾ ਤੀ।
ਦਲਵੀਰ ਦਾਸੀ ਹੈ ਜੀ ਸਰ।
ਦਲਵੀਰ ਦਾਤੀ।
ਹਾਂਜੀ।
ਆਪਾਂ ਕਿਹੜੀ ਜਗ੍ਹਾ ਤੋਂ ਬਿਲੋਂਗ ਕਰਦੇ ਹਾਂ ਜੀ?
ਸਰ ਅਸੀਂ ਇੱਧਰ ਰੋਪੜ ਤੋਂ ਹਾਂ।
ਆ ਰੋਪੜ ਖਾਸ ਸ਼ਹਿਰ ਤੋਂ।
ਜੀ ਸਰ, ਜੀ ਸਰ।
ਅੱਛਾ।
ਸਰ ਪਲੀਜ਼ ਤੁਸੀਂ ਨਾ ਇੱਕ ਮਿੰਟ ਪਲੀਜ਼, ਤੁਸੀਂ ਇੱਕ ਇਹ ਖੋਜ ਤੁਹਾਡੀ ਇੱਥੋਂ ਆਸ਼ਰਮ ਚੋਂ ਪੂਰੀ ਹੋ ਸਕਦੀ ਹੈ।
ਹੂੰ।
ਜਿੱਦਾਂ ਹੁਣ ਸਰ ਫਰਵਰੀ ਦੇ ਵਿੱਚ ਨਾ ਸੱਤ ਅੱਠ ਤਰੀਕ ਨੂੰ ਭੰਡਾਰਾ ਹੁੰਦਾ ਇੱਥੇ ਬਹੁਤ ਵੱਡਾ, ਠੀਕ ਹੈ ਸਰ।
ਹੂੰ। ਅੱਛਾ ਜੀ, ਅੱਛਾ ਜੀ,
ਸਰ ਇੱਕ ਸਪੈਸ਼ਲ ਆਪਣੇ ਪੂਰੀ ਇੱਥੇ ਪ੍ਰਦਰਸ਼ਨੀ ਲੱਗ ਰਹੀ ਹੈ ਜੋ ਵੀ ਹੈਗੀ ਹੈ, ਜਿੱਦਾਂ ਹੁਣ ਖੂਨਦਾਨ ਕੈਂਪ ਵੀ ਲੱਗ ਰਿਹਾ ਸਰ ਇੱਥੇ, ਤੇ ਇੱਕ ਪ੍ਰਦਰਸ਼ਨੀ ਵੀ ਲੱਗਦੀ ਆ।
ਅੱਛਾ ਜੀ। ਹੂੰ
ਪ੍ਰਦਰਸ਼ਨੀ ਦੇ ਵਿੱਚ ਸਾਰੇ ਹੀ ਜਿੰਨੇ ਵੀ ਸਾਡੇ ਗ੍ਰੰਥ ਆ, ਜਿੰਨੇ ਵੀ ਸਰ ਗ੍ਰੰਥ ਨੇ ਸਾਰੇ ਸਾਰੇ ਗ੍ਰੰਥ ਗ੍ਰੰਥ ਦੇ ਬੇਸ ਤੇ ਪ੍ਰਦਰਸ਼ਨੀ ਲੱਗ ਰਹੀ ਹੈ ਸਰ।
ਹੂੰ ਹੂੰ।
ਤੁਸੀਂ ਇੱਕ ਇੱਕ ਗ੍ਰੰਥ ਉੱਥੇ ਖੋਲ ਕੇ ਤੁਸੀਂ ਪੜ੍ਹ ਸਕਦੇ ਹੋ ਵੀ ਇਹਦੇ 'ਚ ਕੀ ਸੱਚਾਈ ਆ, ਕਿੱਦਾਂ ਮਤਲਬ ਅਸੀਂ ਕਿਵੇਂ ਪਰਮਾਤਮਾ ਨੂੰ ਮਿਲ ਸਕਦੇ ਹਾਂ। ਇੱਕ ਹੀ ਪਰਮਾਤਮਾ ਦਾ ਜ਼ਿਕਰ ਸਾਰੇ ਵੇਦ ਸ਼ਾਸਤਰ ਗ੍ਰੰਥਾਂ ਦੇ ਵਿੱਚ ਇੱਕ ਹੀ ਪਰਮਾਤਮਾ ਏ, ਉਹ ਪਰਮਾਤਮਾ ਕਿਹੜੇ ਆ, ਬਸ ਸਿਰਫ ਉਹੀ ਸਰ ਖੋਜ, ਉਹ ਉਹੀ ਖੋਜ ਨੂੰ ਮੈਂ ਕਹਿ ਰਹੀ ਸੀ, ਮੈਂ ਸੀ ਤਾਂ ਕਿਹਾ ਸੀ ਵੀ ਸਰ।
ਇਹ ਕਿੰਨੇ ਕੁ ਚਿਰ ਦੀ ਕਿੰਨੇ ਕੁ ਚਿਰ ਦੇ ਇਹ ਆਪਣੇ ਮਤਲਬ ਲੱਗੇ ਹੋਏ ਨੇ ਜੀ ਲੋਕ ਇਹ ਖੋਜ ਕਰਨ, ਮਤਲਬ ਆਪਣੇ ਜਿਹੜੇ ਤੁਹਾਡੇ ਡੇਰੇ ਦੇ ਵਿੱਚ ਜਿਹੜਾ ਹਾਂ ਇਹ ਇਹ ਮਤਲਬ
ਸਰ ਸਰ ਦੇਖੋ ਹੁਣ ਮੇਰੀ ਗੱਲ ਸੁਣੋ, ਮੈਂ ਕਿਸੇ ਦਾ ਅਨੁਭਵ ਮੈਂ ਤੁਹਾਨੂੰ ਕਿਵੇਂ ਮਤਲਬ ਉਹ ਕਰ ਸਕਦੀ ਹਾਂ, ਠੀਕ ਹੈ।
ਤੁਸੀਂ ਤੁਹਾਨੂੰ ਕਿੰਨਾ ਚਿਰ ਹੋ ਗਿਆ ਜੀ?
ਤੂੰ ਸਰ ਸਾਨੂੰ ਤਾਂ ਅੱਠ ਨੌ ਸਾਲ ਹੋ ਗਏ ਸਰ।
ਤੁਹਾਨੂੰ ਐਂ ਪਤਾ ਜੀ ਆਪਣਾ ਤੁਸੀਂ ਮਤਲਬ ਰਹਿੰਦੇ ਹੋ ਇੱਥੇ, ਤੁਹਾਨੂੰ ਐਂ ਪਤਾ ਵੀ ਅਗਲੇ ਮਹੀਨੇ ਕਿਹੜੇ ਸ਼ੁਰੂ ਹੋਣ ਵਾਲੇ ਨੇ ਹੁਣ?
ਕਿਉਂ ਸਰ, ਪਤਾ ਕਿਉਂ ਨਹੀਂ
ਅਗਲੇ ਤੁਸੀਂ ਸਿੱਖ ਇਤਿਹਾਸ ਨਾਲ ਸੰਬੰਧਿਤ ਹੈਗੇ ਹੋ ਨਾ ਔਰਤ, ਮੈਂ ਤਾਂ ਤੁਹਾਨੂੰ ਪੁੱਛਿਆ ਵੀ ਅਗਲੇ ਮਹੀਨੇ ਕਿਹੜੇ ਆਉਣ ਵਾਲੇ ਨੇ ਹੁਣ।
ਸਰ? ਮੈਂ ਮੈਨੂੰ ਸਾਰਾ ਪਤਾ। ਦੇਖੋ ਅਸੀਂ ਬਹੁਤ ਅਸੀਂ ਉਹ ਕਰਦੇ ਹਾਂ, ਠੀਕ ਹੈ। ਮੈਂ ਤੁਹਾਨੂੰ ਇੱਕ ਜ਼ਰੂਰ ਗੱਲ ਕਹਿੰਦੀ ਆ ਵੀ ਦੇਖੋ ਜਿੰਨਾ ਤੁਸੀਂ ਮੈਨੂੰ ਮੇਰੇ ਤੇ ਕੁਐਸਚਨ ਸਹੀ ਕਰੀ
ਮੈਂ ਤੁਹਾਨੂੰ ਉਹੀ ਦੱਸਦਾ ਬੀਬੀ, ਹੁਣ ਮੈਂ ਤੁਹਾਡਾ ਕਾਫੀ ਦੇਰ ਮੈਂ ਤੁਹਾਡੀ ਸੁਣ ਲਈ, ਹੁਣ ਤੁਸੀਂ ਦੋ ਕੁ ਮੇਰੀਆਂ ਵੀ ਗੱਲਾਂ ਮਾੜੀ ਕਰ ਲਈ ਆਪਾਂ, ਮੈਂ ਵੀ ਕਰ ਲਵਾਂ ਤੁਹਾਡੇ ਨਾਲ, ਕਿਉਂ ਹੈ ਨਾ?
ਸਰ ਪਲੀਜ਼ ਮੈਂ ਨਾ ਮੇਰੀ ਗੱਲ ਸੁਣੋ, ਮੈਂ ਕੋਈ ਭੱਜਦੀ ਨਹੀਂ ਹੈਗੀ, ਕੋਈ ਕੁਛ ਨਹੀਂ।
ਉਹ ਨਹੀਂ, ਮੈਂ ਭੱਜਣ ਪਹਿਲਾਂ ਪਹਿਲਾਂ ਤਾਂ ਮੇਰੇ ਤੋਂ
ਤੁਸੀਂ ਜ਼ਿਆਦਾ ਸਰਚ ਕਰਨਾ ਚਾਹੁੰਦੇ ਆ ਸਰ, ਮੈਂ ਤੁਹਾਨੂੰ ਲਿੰਕ ਭੇਜ ਦਿੰਦੀ ਆ ਸਰ, ਉਹਦੇ ਤੇ ਤੁਸੀਂ ਪਲੀਜ਼ ਜੋ ਗਿਆਨ ਚਰਚਾ ਕਰਨਾ ਚਾਹੁੰਦੇ ਆ।
ਉਹ ਨਹੀਂ, ਮੈਂ ਕੋਈ ਚਰਚਾ ਨਹੀਂ ਕਰਨਾ ਚਾਹੁੰਦਾ ਬੀਬੀ ਜੀ, ਮੈਂ ਕੋਈ ਚਰਚਾ, ਮੈਂ ਕੋਈ ਵਿਦਵਾਨ ਨਹੀਂ, ਮੈਂ ਕੋਈ ਮੈਂ ਮਾਮੂਲੀ ਇਨਸਾਨ ਆ।
ਮੈਂ
ਮੈਂ ਤਾਂ ਤੁਹਾਡੇ ਨਾਲ ਇੱਕ ਤੁਸੀਂ ਮੈਨੂੰ ਤੁਸੀਂ
ਨਹੀਂ ਨਹੀਂ ਆਪਾਂ ਇਨਸਾਨ ਹੀ ਆ ਸਰ, ਸਰ ਆਪਾਂ ਇਨਸਾਨ ਆ, ਪਰ ਉਸ ਪਰਮਾਤਮਾ ਦਾ ਅਸੀਂ ਉਸ ਪਰਮਾਤਮਾ ਤੇ ਆਏ ਆ ਸਰ ਇਸ ਜਗਤ ਤੇ, ਠੀਕ ਹੈ।
ਮੈਂ ਮੈਡਮ ਮੇਰੀ ਮੇਰੀ ਗੱਲ ਤਾਂ ਸੁਣੋ ਤੁਸੀਂ, ਮੈਂ ਤੁਹਾਡੇ ਨਾਲ ਦੋ ਗੱਲਾਂ ਹੀ ਕਰਨੀਆਂ ਨੇ, ਉਹ ਕੋਈ ਜ਼ਿਆਦਾ ਨਹੀਂ ਇੱਦਾਂ ਦੀ ਕੋਈ ਗੱਲ ਹੈਗੀ, ਘਬਰਾਓ ਵੀ ਨਾ, ਨਾਲੇ ਕੋਈ ਇਹੋ ਜਿਹੀ ਗੱਲ ਹਾਈਪਰ ਵੀ ਨਾ ਹੋਵੋ।
ਤੇ ਹਾਂ
ਤੇ ਮੈਂ ਵੈਸੇ ਨੋਰਮਲੀ ਗੱਲ ਤੁਹਾਡੇ ਨਾਲ ਕਰਨ ਲੱਗਿਆ ਹਾਂ। ਤੁਸੀਂ ਕਿਹਾ ਨਾ ਮੈਂ ਸਿੱਖ ਪਰਿਵਾਰ ਨਾਲ ਸੰਬੰਧਿਤ ਹਾਂ, ਤਾਂ ਕਰਕੇ ਮੈਂ ਗੱਲ ਕਰਨ ਲੱਗਿਆ ਤੁਹਾਡੇ ਨਾਲ, ਹੋਰ ਕੋਈ ਨਹੀਂ ਗੱਲ ਹੈਗੀ।
ਹਾਂ ਹਾਂ ਸਰ ਦੇਖੋ ਸਾਡੇ ਸ਼ਹੀਦ ਸਾਡੇ ਸ਼ਹੀਦੀ ਦਿਹਾੜੇ ਆਉਂਦੇ ਨੇ ਸਰ, ਬਹੁਤ ਮਤਲਬ ਕਿ ਸਾਨੂੰ ਪਤਾ ਹੈ ਵੀ ਕਿੰਨੀਆਂ ਉਹਨੇ ਕੁਰਬਾਨੀਆਂ ਕੀਤੀਆਂ ਨੇ, ਠੀਕ ਹੈ ਜੀ, ਸਾਨੂੰ ਸਾਰਾ ਪਤਾ ਸੀ ਇਤਿਹਾਸ ਦੇ, ਉਹਦੇ ਤੋਂ ਕੋਈ ਮਤਲਬ ਐ ਨਹੀਂ ਹੈਗਾ ਵੀ ਕੋਈ ਭੁੱਲੇ ਹੋਏ ਆ ਆਪਾਂ, ਠੀਕ ਹੈ ਜੀ।
ਕਿਉਂ ਮੈਂ ਤਾਂ ਮੈਂ ਤੁਹਾਨੂੰ ਮੈਡਮ ਮੇਰੀ ਗੱਲ ਤਾਂ ਕਿਹਨਾਂ ਨੇ ਜੀ? ਨਹੀਂ ਨਹੀਂ, ਮੈਂ ਭੁੱਲਣ ਦੀ ਗੱਲ ਨਹੀਂ ਕਰ ਰਿਹਾ, ਮੈਂ ਤੁਹਾਨੂੰ ਸਿਰਫ ਦੋ ਚਾਰ ਗੱਲਾਂ ਕਰਨੀਆਂ ਤੁਹਾਡੇ ਨਾਲ, ਮੈਨੂੰ ਹੋਰ ਕੋਈ ਜ਼ਿਆਦਾ ਲੰਬਾ ਟਾਈਮ ਨਹੀਂ ਮੈਂ ਤੁਹਾਡਾ ਖਰਾਬ ਕਰਦਾ।
ਤੇ
ਮੈਂ ਤਾਂ ਸਿਰਫ ਇਹ ਪੁੱਛਦਾ ਵੀ ਤੁਸੀਂ ਸਿੱਖ ਪਰਿਵਾਰ ਨਾਲ ਸੰਬੰਧਿਤ ਹੋ, ਵੀ ਤੁਸੀਂ ਮੈਨੂੰ ਇੱਕ ਗੱਲ ਦੱਸੋ ਵੀ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਤੋਂ ਕਿਹੜੀ ਮਤਲਬ ਸਿੱਖਿਆ ਨਹੀਂ ਮਿਲੀ ਅਤੇ ਜਿਹੜੀ ਕਿ ਤੁਸੀਂ ਹੋਰ ਗ੍ਰੰਥਾਂ ਨੂੰ ਜਾਂ ਹੋਰ ਧਰਮਾਂ ਨੂੰ,
ਸਿੱਖਿਆ ਮਿਲੀ ਹੈ ਸਰ। ਸਰ ਜਦ ਕਿ ਸਾਨੂੰ ਗੁਰੂ ਗ੍ਰੰਥ ਸਾਹਿਬ ਦੇ ਪਤਾ ਹੀ ਨਹੀਂ ਸੀ ਵੀ ਕਿ ਸਾਡੇ ਪਰਮਾ ਸਾਡੇ ਗੁਰੂ ਗ੍ਰੰਥ ਸਾਹਿਬ ਜੀ ਸਾਨੂੰ ਕਿਹੜੇ ਆਦੇਸ਼ਾਂ ਤੇ ਚੱਲਣਾ ਅਹ ਮਤਲਬ ਕਹਿੰਦੇ ਨੇ, ਮਤਲਬ ਸਾਨੂੰ ਇਸ ਦਾ ਨਹੀਂ ਸੀ ਪਤਾ ਸਰ, ਸਾਨੂੰ ਸਿਰਫ ਦੱਸੇ ਤੇ ਹੀ ਪਤਾ ਚੱਲਿਆ।
ਤੁਹਾਨੂੰ ਫਿਰ ਕਿਹਨੇ ਦੱਸਿਆ ਜੀ ਫਿਰ ਇਸ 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 ਜਿਹੜਾ ਗੁਰੂ ਗ੍ਰੰਥ ਸਾਹਿਬ ਬਾਰੇ ਤੁਹਾਨੂੰ ਨਹੀਂ ਸੀ ਪਤਾ ਪਹਿਲਾਂ, ਤਾਂ ਤੁਹਾਨੂੰ ਫਿਰ ਕਿਹਨੇ ਮਤਲਬ ਸਿਖਾਇਆ ਗੁਰੂ ਗ੍ਰੰਥ ਸਾਹਿਬ ਜੀ ਦੇ ਰਸਤੇ 'ਤੇ ਚੱਲਣਾ?
ਠੀਕ ਹੈ ਜੀ। ਸਰ ਦੇਖੋ, ਅਸੀਂ ਸਤਸੰਗ ਸੁਣੇ ਆ, ਸਾਨੂੰ ਗੁਰੂ ਨਾ ਗੁਰੂ ਇਹਨਾਂ ਆਪਣੇ ਕਿਆ ਕਹਿੰਦੇ ਆ ਸੰਤ ਰਾਮਪਾਲ ਜੀ ਨੇ ਜਦੋਂ ਗੁਰੂ ਗ੍ਰੰਥ ਸਾਹਿਬ ਜੀ ਖੋਲ ਕੇ ਦਿਖਾਏ ਨੇ ਤੇ ਉਹਨਾਂ ਨੇ ਦੱਸਿਆ ਵੀ ਬਾਬਾ ਨਾਨਕ ਜੀ ਨੇ ਵੀ ਉਹਨਾਂ ਨੇ ਮਤਲਬ ਕਿ ਅਹ, ਕਿੱਦਾਂ ਮਤਲਬ ਪਰਮਾਤਮਾ ਪਾਇਆ, ਕਿੱਦਾਂ ਉਹਨਾਂ ਨੇ ਆਪਣੀ ਭਗਤੀ ਕੀਤੀ।
ਨਹੀਂ, ਕੀ ਕੀਤਾ ਦੱਸਿਆ ਜੀ? ਪਰਮਾਤਮਾ ਪਾਇਆ ਤਾਂ ਦੱਸਿਆ ਤੁਹਾਨੂੰ ਵੀ ਕਿੱਦਾਂ ਪਾਇਆ, ਮੈਂ ਇਹ ਪੁੱਛਦਾ ਪਿਆ। ਮੈਂ ਮੰਨ ਲਿਆ ਤੁਹਾਨੂੰ ਰਾਮਦਾਸ ਰਾਮਪਾਲ ਜੀ ਨੇ ਤੁਹਾਨੂੰ ਦੱਸਿਆ ਵੀ ਉੱਦਾਂ ਨੇ ਗੁਰੂ ਨਾਨਕ ਦੇਵ ਜੀ ਨੇ ਕਿਵੇਂ ਮਤਲਬ ਪਰਮਾਤਮਾ ਪਾਇਆ, ਪਰ ਤੁਹਾਨੂੰ ਕੀ ਦੱਸਿਆ ਵੀ ਕਿਵੇਂ ਪਾਇਆ ਉਹਨਾਂ ਨੇ?
ਹਾਂਜੀ, ਉਹੀ ਤਾਂ ਹੈ। ਦੇਖੋ ਕਹਿੰਦੇ ਤੇਈ ਨਦੀ ਤੇ ਜਿੱਦਾਂ ਆਪਾਂ ਕਹਿੰਦੇ ਆ ਜੀ, ਮੈਂ ਆਪਣੇ ਭਾਈ ਬਾਲੇ ਵਾਲੀ ਜਨਮ ਸਾਖੀ ਸਾਖੀ ਦੇ ਵਿੱਚ ਬਾਬਾ ਨਾਨਕ ਜੀ ਨੇ ਸਾਰਾ ਕੁਝ ਆਪਣਾ ਮਤਲਬ ਕਿ ਸਿੱਧ ਕੀਤਾ ਵੀ ਉਹਨਾਂ ਨੇ ਕਿੱਦਾਂ ਪਰਮਾਤਮਾ ਪਾਇਆ।
ਹਾਂਜੀ,
ਠੀਕ ਹੈ
ਕਿਵੇਂ ਸਿੱਧ ਕੀਤਾ? ਮੈਂ ਤੁਹਾਨੂੰ ਉਹੀ ਪੁੱਛਦਾ ਜੀ, ਕੀ ਦੱਸਿਆ ਉਹਨਾਂ ਨੇ ਤੁਹਾਨੂੰ, ਦੱਸਿਆ ਕੀ ਆ?
ਜੀ। ਜੀ ਉਹ ਮੇਰੀ ਗੱਲ ਸੁਣੋ, ਉਹ ਤੁਸੀਂ ਮੇ- ਮੈਂ ਤਾਂ ਤੁਹਾਨੂੰ ਹਜੇ ਦੇਖੋ ਜਿੰਨੇ ਕੁ ਦੱਸ ਸਕਦੀ ਉਹਨਾਂ ਕੁ ਦੱਸ ਸਕਦੀ ਹਾਂ, ਪਰ ਤੁਹਾਡੀ ਗਿਆਨ ਸਰ ਗਿਆਨ ਸਰ ਪਲੀਜ਼ ਪਲੀਜ਼, ਗਿਆਨ ਗੰਗਾ ਬੁੱਕ ਦੇ ਵਿੱਚ ਸਾਰਾ ਕੁਛ ਹੀ ਬਾਬੇ ਨਾਨਕ ਜੀ ਨੇ ਦੱਸਿਆ ਹੋਇਆ।
ਮੈਂ ਉਹਨਾਂ ਕੇ ਪੁੱਛ ਰਿਹਾ ਜੀ ਤੁਹਾਨੂੰ, ਮੈਂ ਤੁਹਾਨੂੰ ਮੈਂ ਬੀਬੀ ਜੀ ਮੈਂ ਤੁਹਾਨੂੰ ਇਹ ਪੁੱਛਦਾ ਪਿਆ, ਤੁਸੀਂ ਤਾਂ ਤੁਸ ਮੈਂ ਮੰਨ
ਠੀਕ ਹੈ ਸਰ, ਜਿਹੜੀ ਗਿਆਨ ਗੰਗਾ ਬੁੱਕ ਹੈ ਨਾ ਸਰ, ਉਹਦੇ ਵਿੱਚ ਸਾਰਾ ਪੰਨਾ ਨੰਬਰ ਦੱਸਿਆ ਹੋਇਆ।
ਮੈਂ ਤੁਹਾਡੀ ਗੱਲ ਮੰਨ ਗਿਆ, ਮੈਂ ਗਿਆਨ ਗੰਗਾ ਦੀ ਗੱਲ ਵੀ ਮੰਨ ਗਿਆ। ਮੈਂ ਤੁਹਾਨੂੰ ਪੁੱਛ ਰਿਹਾ ਵੀ ਤੁਸੀਂ ਇੰਨੇ ਚਿਰ ਤੋਂ ਜੁੜੇ ਹੋਏ ਹੋ, ਵੀ ਤੁਹਾਨੂੰ ਕੀ ਸਿੱਖਿਆ ਤੁਸੀਂ ਵੀ ਗੁਰੂ ਨਾਨਕ ਦੇਵ ਜੀ ਨੇ ਕਿਵੇਂ ਭਗਵਾਨ ਨੂੰ ਪਾ ਲਿਆ ਸੀਗਾ?
ਸਾਨੂੰ ਇਹੀ ਮਿਲਿਆ ਵੀ
ਮੈਂ ਤੁਹਾਨੂੰ ਪੁੱਛ ਰਿਹਾ ਇਹ ਗੱਲ। ਮੈਨੂੰ ਮਾੜਾ ਜਿਹਾ ਮਤਲਬ ਕਹਿਣ ਦਾ ਮਤਲਬ ਮੈਨੂੰ ਮੋਰਲ ਤਾਂ ਤੁਹਾਡੇ ਕੋਲ ਪਤਾ ਲੱਗ ਜਾਵੇ ਵੀ ਤੁਸੀਂ ਆਹ ਚੀਜ਼ ਪਾ ਲਈ, ਤਾਂ ਮੈਨੂੰ ਮੈਨੂੰ ਤਾਂਘ ਤਾਂ ਹੋਵੇ ਨਾ ਤੁਹਾਡੇ ਕੋਲ ਆਉਣ ਦੀ, ਮੈਨੂੰ ਉਹ ਉਚੇਚੀ ਤਾਂ ਹੋਵੇ ਨਾ, ਮੇਰੇ ਅੱਗ ਤਾਂ ਲੱਗੇ ਨਾ ਮੈਂ ਤੁਹਾਡੇ ਕੋਲ ਜਾ ਕੇ ਕੁਛ ਸਿੱਖਾਂ ਵੀ ਤੁਸੀਂ ਆਹ ਚੀਜ਼ ਸਿੱਖ ਲਈ।
ਸਰ ਦੇਖੋ, ਪਰਮਾਤਮਾ ਨੇ ਆਪਾਂ ਨੂੰ ਜੋ ਵੀ, ਠੀਕ ਹੈ ਜੀ, ਅਸੀਂ ਦੇਖੋ ਆਪਣੇ ਆਪਣੇ ਬਾਕੀ ਆਪਣੇ ਆਪਣੇ ਮਨ ਦਾ ਵਿਸ਼ਵਾਸ ਹੁੰਦਾ, ਠੀਕ ਹੈ ਜੀ।
ਓਹੋ, ਮੈਂ ਤਾਂ ਕਹਿੰਦਾ ਹੀ ਨਹੀਂ ਬੀਬੀ, ਜੇ ਆਪਣੇ ਆਪਣੇ ਮਨ ਦਾ ਵਿਸ਼ਵਾਸ ਹੋਵੇ ਤਾਂ ਫਿਰ ਤੁਸੀਂ ਇੰਨੀ ਉਚੇਚੀ ਚਰਚਾ ਕਿਉਂ ਕਰੋ, ਇੰਨਾ ਤੁਸੀਂ ਕਿਉਂ ਫੋਨ ਕਰੋ ਕਿਸੇ ਨੂੰ, ਲੋਕਾਂ ਨੂੰ ਕਿਉਂ ਕਰੋ ਇਹ ਗੱਲਾਂ, ਜੇ ਸਭ ਦੀ ਆਪਣੀ ਆਪਣੀ ਗੱਲ ਹੋਵੇ।
ਤੇ ਤੇ ਜੀ ਸਿਰਫ ਅਸੀਂ ਇਹੀ ਸਿਰਫ ਤੁਹਾਨੂੰ ਸਰ ਅਸੀਂ ਫੋਨ ਸਰ ਅਸੀਂ ਫੋਨ ਕੀਤਾ ਹੈ, ਬਿਲਕੁਲ ਸਰ ਜੀ, ਸਰ ਪਲੀਜ਼ ਤੁਸੀਂ ਮੇਰੀ ਗੱਲ ਸਮਝਿਓ ਕਿ ਤੁਹਾਨੂੰ ਫੋਨ ਕੀਤਾ ਹੈ ਵੀ ਅਗਰ ਜਿੱਦਾਂ ਤੁਸੀਂ ਕਹਿੰਦੇ ਆ ਵੀ ਅਸੀਂ ਇਹ ਗੱਲਾਂ ਮਤਲਬ ਪਾਉਣਾ ਚਾਹੁੰਦੇ ਆ ਜਾਂ ਅਸੀਂ ਕਿਸੇ ਕੋਈ ਖੋਜ ਕਰਨਾ ਚਾਹੁੰਦੇ ਆ, ਅਸੀਂ ਸਿਰਫ ਫੋਨ ਤੁਹਾਨੂੰ ਇਹ ਕੀਤਾ ਵੀ ਗਿਆਨ।
ਤੁਸੀਂ ਹੁਣ ਫੋਨ ਕੀਤਾ ਆ ਤਾਂ ਮੈਂ ਤੁਹਾਨੂੰ, ਹਾਂਜੀ, ਮੈਂ ਤੁਹਾਨੂੰ ਖੋਜ ਕਰਨ ਨੂੰ ਨਹੀਂ ਕਿਹਾ ਹੈਗਾ। ਮੈਂ ਤੁਹਾਨੂੰ ਇਹ ਗੱਲ ਕਹੀ ਸੀ ਵੀ ਮੈਨੂੰ ਜਿੱਥੋਂ ਵੀ ਕੋਈ ਚੀਜ਼ ਮਿਲਦੀ ਆ ਮੈਂ ਉਹਨੂੰ ਅਬਜ਼ੌਰਬ ਕਰਨ ਦੀ ਕੋਸ਼ਿਸ਼ ਕਰਦਾ, ਉਹਦੇ 'ਤੇ ਆਪਣਾ ਨਿਸ਼ਕਰਸ਼ ਇੱਕ ਸੈਕਿੰਡ ਪਹਿਲੂ ਉਹਦੇ 'ਤੇ ਮੈਂ ਆਪਣਾ ਆਪਣੇ ਹਿਸਾਬ ਨਾਲ ਦਿਮਾਗ ਨਾਲ ਜੋੜਨ ਦੀ ਕੋਸ਼ਿਸ਼ ਕਰਦਾ ਉਸ ਚੀਜ਼ ਨੂੰ।
ਜੀ
ਜੇ ਮੈਨੂੰ ਚੰਗੀ ਲੱਗਦੀ ਹੈ, ਮੈਨੂੰ ਸਮਝ ਲੱਗਦੀ ਹੈ ਵੀ ਇਹ ਤੱਥ ਸਹੀ ਆ, ਤਾਂ ਮੈਂ ਉਹਦੇ 'ਤੇ ਗੱਲ ਕਰਦਾ। ਜੇ ਮੈਨੂੰ ਸਹੀ ਨਹੀਂ ਲੱਗਦਾ, ਤੱਥ ਨਹੀਂ ਸਹੀ, ਚਾਹੇ ਕਿੱਡੀ ਮਰਜ਼ੀ ਕਿਤਾਬ ਆ, ਪਰ ਮੈਂ ਅੱਜ ਤੱਕਰ ਅੱਜ ਤੱਕਰ ਮੈਂ ਮਤਲਬ ਇਹ ਨਹੀਂ ਗੱਲ ਕਹਿੰਦਾ, ਕਿਸੇ ਧਰਮ ਦੀ ਬੁਰਾਈ ਨਹੀਂ ਕਰਦਾ ਹੈਗਾ ਵੀ ਕਿਸੇ ਧਰਮ ਦੇ ਵਿੱਚ ਮਾੜੀ ਚੀਜ਼, ਕੋਈ ਚੰਗੀ ਚੀਜ਼ ਆ।
ਜੀ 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 ਬਿਲਕੁਲ
ਹਰ ਧਰਮਾਂ 'ਚ ਕੋਈ ਨਾ ਕੋਈ ਚੰਗੀ ਹੁੰਦੀ ਹੈ, ਕੋਈ ਮਾੜੀ ਚੀਜ਼ ਵੀ ਹੁੰਦੀ ਹੈ। ਕਿਸੇ ਕੋਲ ਮਾੜਾ ਵੀ ਗਿਆਨ ਹੁੰਦਾ, ਕਿਸੇ ਕੋਲ ਚੰਗਾ ਗਿਆਨ ਵੀ, ਉਹਦੇ ਹਿਸਾਬ ਨਾਲ ਆਪਣੀ ਜ਼ਿੰਦਗੀ ਬਤੀਤ ਕਰਦਾ। ਪਰ ਮੈਂ ਬੀਬੀ ਜੀ ਸਿਰਫ ਤੁਹਾਨੂੰ ਇੰਨਾ ਕੁ ਪੁੱਛ ਰਿਹਾ ਸੀਗਾ ਕਿ ਤੁਸੀਂ ਕਿਹਾ ਮੈਂ ਸਿੱਖ ਧਰਮ ਨਾਲ ਬਿਲੋਂਗ ਕਰਦੀ ਹਾਂ ਅਤੇ ਮੈਨੂੰ ਰਾਮਪਾਲ ਜੀ ਨੇ ਸਹੀ ਰਸਤੇ 'ਤੇ ਲਾਇਆ ਆ।
ਜੀ। ਹਾਂਜੀ।
ਮੈਂ ਤੁਹਾਡੇ ਨਾਲ ਸਿਰਫ ਸਿੱਧਾ ਸਾਦਾ ਜਿਹਾ ਕੁਐਸਚਨ ਆ ਕਿ ਤੁਸੀਂ ਸਿੱਖ ਧਰਮ ਦੇ ਨਾਲ ਮਤਲਬ ਤੁਸੀਂ ਬੀਬੀ ਹੋ, ਵੀ ਤੁਹਾਨੂੰ ਗੁਰੂ ਗ੍ਰੰਥ ਸਾਹਿਬ 'ਚੋਂ ਕਿਹੜੀ ਚੀਜ਼ ਨਹੀਂ ਮਿਲੀ ਹੈਗੀ ਜਿਹੜੀ ਕਿ ਤੁਸੀਂ ਰਾਮਪਾਲ ਜੀ ਕੋਲੋਂ ਤੁਹਾਨੂੰ ਉਹਨਾਂ ਨੇ ਦੇਤੀ ਜਾਂ ਤੁਹਾਨੂੰ ਉਹਨੇ ਦੱਸਤਾ ਵੀ ਗੁਰੂ ਨਾਨਕ ਦੇਵ ਜੀ ਨੇ ਐਂ ਕੀਤਾ ਸੀਗਾ, ਜਾਂ ਉਹਨਾਂ ਨੇ ਕੋਈ ਭਗਵਾਨ ਪਾ ਲਿਆ ਸੀ, ਜਾਂ ਉਹਨਾਂ ਨੇ ਕੁਛ ਕਰ ਲਿਆ ਸੀ, ਵੀ ਇਹ ਤੁਹਾਨੂੰ ਰਾਮਪਾਲ ਜੀ ਨੇ ਕਿਵੇਂ ਦੱਸਤਾ? ਉਹ ਗੁਰੂ ਗ੍ਰੰਥ ਸਾਹਿਬ ਜੀ ਨੇ ਕਿਉਂ ਨਹੀਂ ਦੱਸਿਆ ਤੁਹਾਨੂੰ? ਤੁਹਾਨੂੰ ਕਿਹੜੀ ਚੀਜ਼ ਸਮਝ ਨਹੀਂ ਲੱਗੀ ਹੈਗੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚੋਂ?
ਜੀ ਨਹੀਂ
ਕਿਉਂਕਿ ਗੁਰੂ ਗ੍ਰੰਥ ਸਾਹਿਬ ਮੇਰੀ ਮੇਰੀ ਗੱਲ ਤਾਂ ਮੇਰੀ ਗੱਲ ਤਾਂ ਸਮਝ ਲਓ ਜੀ, ਮੇਰੀ ਗੱਲ ਤਾਂ ਸਮਝ ਲਓ ਜੀ।
ਨਹੀਂ ਨਹੀਂ, ਐਦਾਂ ਦੀ ਐਦਾਂ ਦੀ ਕੋਈ ਗੱਲ ਨਹੀਂ, ਐਦਾਂ ਦੀ ਕੋਈ ਗੱਲ ਨਹੀਂ ਜੀ, ਐਦਾਂ ਦੀ ਕੋਈ ਗੱਲ ਨਹੀਂ ਹੈਗੀ ਵੀ ਸਾਨੂੰ ਗੁਰੂ ਗ੍ਰੰਥ ਸਾਹਿਬ ਤੋਂ ਕੁਛ ਨਹੀਂ ਮਿਲਿਆ।
ਉਹ ਮਿਲਿਆ ਨਹੀਂ, ਮੈਂ ਮੈਂ ਤੁਹਾਡੇ ਮੈਂ ਤੁਹਾਡੀ ਮਿਲੇ ਦੀ ਗੱਲ ਮੈਂ ਤੁਹਾਡੀ ਮਿਲੇ ਦੀ ਗੱਲ ਹੀ ਨਹੀਂ ਕਰਦਾ ਪਿਆ ਬੀਬੀ।
ਪਰ ਮਤਲਬ ਕਿ ਅਸੀਂ ਸਰ ਸਰ ਜੀ
ਮੈਂ ਸਿਰਫ ਤੁਹਾਡੀ ਇਹ ਗੱਲ ਕਰਦਾ ਪਿਆ ਵੀ ਤੁਸੀਂ ਕਹਿੰਦੇ ਵੀ ਸਾਨੂੰ ਪਤਾ ਨਹੀਂ ਸੀ ਗੁਰੂ ਗ੍ਰੰਥ ਸਾਹਿਬ ਜੀ ਬਾਰੇ, ਸਾਨੂੰ ਰਾਮਪਾਲ ਜੀ ਨੇ ਦੱਸਤਾ ਤੁਹਾਨੂੰ ਕੁਛ।
ਨਹੀਂ ਨਹੀਂ ਬਾਰੇ ਜੀ। ਨਹੀਂ ਨਹੀਂ, ਪਤਾ ਸੀਗਾ, ਐਂ ਤਾਂ ਅਸੀਂ ਪੰਜ ਬਾਣੀ ਦਾ ਜਾਪ ਕਰਦੇ ਹਾਂ, ਐਸੀ ਕੋਈ ਗੱਲ ਨਹੀਂ। ਪੰਜ ਬਾਣੀ ਦਾ ਜਾਪ ਕਰਦੇ, ਰਹਿਰਾਸ, ਸੁਖਮਨੀ ਸਾਹਿਬ, ਸਾਰਾ ਕੁਛ ਸੀ, ਪਰ ਇਹਦੇ ਵਿੱਚ ਇਹ ਸੀਗਾ ਸਰ ਆਪਾਂ ਜੋ ਵੀ ਬਾਣੀ।
ਪੰਜ ਬਾਣੀਆਂ ਦੇ ਤੁਹਾਨੂੰ ਨਾਂ ਪਤਾ ਨਹੀਂ ਜੀ ਬੀਬੀ ਜੀ?
ਹੈਲੋ।
ਮੈਂ ਕਿਹਾ ਜੀ ਪੰਜ ਬਾਣੀਆਂ ਦੇ ਤੁਹਾਨੂੰ ਨਾਂ ਪਤਾ ਨਹੀਂ ਜੀ?
ਸਰ, ਦੇਖੋ ਮੇਰੀ ਗੱਲ ਸੁਣੋ ਪਲੀਜ਼, ਤੁਸੀਂ ਨਾ ਇਹ ਜੇ ਜੇ ਤੁਸੀਂ ਨਹੀਂ, ਚਲੋ ਕੋਈ ਗੱਲ ਨਹੀਂ।
ਉਹ ਨਹੀਂ ਬੀਬੀ, ਮੈਂ ਤਾਂ ਇਨਫਲੂ 'ਚ ਆ ਗਿਆ, ਤੁਹਾਡੇ 'ਚ ਇਨਫਲੂ 'ਚ ਆ ਗਿਆ। ਮੈਂ ਤਾਂ ਇੱਕ ਤਰ੍ਹਾਂ ਦਾ ਤੁਹਾਡੇ ਕੋਲ ਮੋਰਲ ਗਿਆਨ ਲੈ ਰਿਹਾ ਹਾਂ ਵੀ ਮੈਨੂੰ ਪਤਾ ਲੱਗ ਜਾਵੇ।
ਸਰ ਕੋਈ ਗੱਲ ਨਹੀਂ, ਦੇਖੋ ਮੇਰੀ ਗੱਲ ਸੁਣੋ, ਮੈਂ ਇੰਨੀ ਗਿਆਨੀ ਤਾਂ ਹੈ ਨਹੀਂ ਕਿ, ਦੇਖੋ ਜੀ ਮੈਂ ਤਾਂ ਇੱਕ ਗੱਲ ਕਹਿਣੀ ਹੈ ਜੀ ਵੀ ਕੋਈ ਗੱਲ ਨਹੀਂ, ਅਗਰ ਚਲੋ ਕੋਈ ਨਾ, ਅਗਰ ਤੁਸੀਂ, ਮੈਂ ਤਾਂ ਤੁਹਾਨੂੰ ਐਂ ਕਿਹਾ ਸੀਗਾ ਵੀ ਜੇ ਤੁਹਾਨੂੰ ਤੁਸੀਂ ਕਹਿੰਦੇ ਵੀ ਨਹੀਂ ਮੈਂ ਇੱਕ ਕਿਤਾਬ ਤੇ ਨਹੀਂ, ਮੈਂ ਤੁਹਾਨੂੰ ਤਾਂ ਕਿਹਾ ਜੀ ਤੁਸੀਂ ਇੱਥੇ ਕੋਈ ਗੱਲ ਨਹੀਂ, ਮੈਂ ਤੁਹਾਨੂੰ ਸਤਲੋਕ ਆਸ਼ਰਮ ਦਾ ਤੁਹਾਨੂੰ ਐਡਰੈਸ ਵੀ ਦੇ ਦਿੱਤਾ ਵੀ ਖੰਨਾ ਰੋਡ ਸਮਾਣਾ ਤੇ ਆ।
ਓਏ ਹੋਏ, ਮੈਂ ਤਾਂ ਤੁਹਾਨੂੰ ਬੀਬੀ ਤੁਸੀਂ ਤਾਂ ਤੁਸੀਂ ਤੁਸੀਂ
ਅਗਰ ਤੁਸੀਂ ਜ਼ਿਆਦਾ ਗਿਆਨ ਕਰਨਾ, ਚਰਚਾ ਕਰਨਾ ਚਾਹੁੰਦੇ ਆ ਤਾਂ ਪਲੀਜ਼ ਤੁਸੀਂ ਆਇਓ ਤੇ ਆਇਓ।
ਮੈਡਮ ਮੈਨੂੰ ਤਾਂ ਇੰਨਾ ਮੈਨੂੰ ਹੁਣ ਇੰਨੀ ਕੁ ਸਮਝ ਲੱਗ ਰਹੀ ਆ, ਮੈਨੂੰ ਹੁਣ ਇੰਨੀ ਕੁ ਮੈਨੂੰ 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 ਹੁਣ ਇੰਨੀ ਕੁ ਸਮਝ ਲੱਗ ਰਹੀ ਹੈ ਬੀਬੀ ਕਿ ਵੀ ਤੁਸੀਂ ਮੈਨੂੰ ਮਤਲਬ ਉਹ ਨਹੀਂ ਕਰ ਸਕੇ ਹੈਗੇ, ਇਨਫਲੂਐਂਸ ਨਹੀਂ ਲਿਆ ਸਕੇ ਹੈਗੇ।
ਹਾਂਜੀ, ਤੁਸੀਂ ਆਇਓ ਜ਼ਰੂਰ।
ਮੈਂ ਤੁਹਾਡੇ ਕੋਲ ਦੋ ਚਾਰ ਸਵਾਲ ਪੁੱਛੇ, ਮੈਨੂੰ ਇੱਕ ਦਾ ਵੀ ਸਪਸ਼ਟੀਕਰਨ ਨਹੀਂ ਮਿਲਿਆ ਮੈਨੂੰ। ਮੈਂ ਤੁਹਾਨੂੰ ਤੁਸੀਂ ਪੰਜ ਬਾਣੀ ਦੇ ਕਹਿੰਦੇ ਪਾਠ ਕਰਦੇ ਹੋ, ਮੈਂ ਤੁਹਾਨੂੰ ਪੰਜ ਬਾਣੀ ਦੇ ਇਹ ਪੁੱਛਦਾ ਪਿਆ, ਤੁਹਾਨੂੰ ਨੌ ਪਤਾ ਨਹੀਂ।
ਦੇਖੋ ਪਤਾ ਤਾਂ ਹੈਗਾ ਜੀ, ਇਹੋ ਜਿਹੀ ਕੋਈ ਗੱਲ ਨਹੀਂ ਜੀ ਜਪਜੀ।
ਮੈਂ ਤੁਹਾਨੂੰ ਇੰਨਾ ਪੁੱਛਣਾ ਇੰਨਾ ਪੁੱਛਣਾ ਇੰਨਾ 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 ਪੁੱਛਣਾ ਚਾਹੁੰਦਾ ਆ, ਤੁਸੀਂ ਸੁਖਮਨੀ ਸਾਹਿਬ ਦਾ ਪਾਠ ਕਰਦੇ ਹੋ, ਉਹਨਾਂ 'ਚ ਅਸ਼ਟਪਦੀਆਂ ਕਿੰਨੀਆਂ ਹੁੰਦੀਆਂ ਨੇ ਜੀ?
ਦੇਖੋ ਮੇਰੀ ਗੱਲ ਸੁਣੋ।
ਮੈਂ ਤੁਹਾਨੂੰ ਇੰਨਾ ਪੁੱਛਣਾ ਚਾਹੁੰਦਾ ਹਾਂ ਜੀ, ਆਪਣੇ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਕਿੰਨੇ ਹੁੰਦੇ ਨੇ ਜੀ? ਤੁਸੀਂ ਸਿੱਖ ਧਰਮ ਨਾਲ ਬਿਲੋਂਗ ਕਰਦੇ ਹੋ, ਮੈਂ ਤੁਹਾਨੂੰ ਇਹੀ ਛੋਟੀ ਛੋਟੀਆਂ ਗੱਲਾਂ ਕਿੰਨੇ
ਦੇਖੋ ਮੈਂ ਇੰਨੀ ਇੰਨੀ ਗਹਿਰਾਈ ਤੱਕ ਅਸੀਂ ਪਹਿਲਾਂ ਨਹੀਂ ਸੀ ਗਏ ਜੀ ਅਸੀਂ, ਠੀਕ ਹੈ।
ਤੁਹਾਨੂੰ ਮੋਰਲ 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 ਗੱਲ ਪੁੱਛ ਲੈਂਦੇ ਆ, ਏਕ ਓੰਕਾਰ ਦਾ ਮਤਲਬ ਕੀ ਹੈ ਜੀ?
ਭਗਤ ਜੀ ਕੋਈ ਗੱਲ ਨਹੀਂ, ਭਗਤ ਜੀ ਚਲੋ ਜੀ, ਭਗਤ ਜੀ ਮੇਰੀ ਗੱਲ ਸੁਣੋ, ਭਗਤ ਜੀ ਮੈਨੂੰ ਮਾਫ ਕਰਿਓ, ਮੈਨੂੰ ਨਹੀਂ ਕੋਈ ਗਿਆਨ ਹੈਗਾ ਜੀ, ਕੋਈ ਗੱਲ ਨਹੀਂ, ਪਰ ਤੁਸੀਂ ਪਲੀਜ਼ ਕੋਈ ਗੱਲ ਨਹੀਂ, ਮੇਰੀ ਗੱਲ ਸੁਣੋ ਜੀ।
ਉਹ ਮੈਂ ਬੀਬੀ ਜੀ ਤੁਸੀਂ ਮੇਰੇ ਕੋਲ
ਤੁਹਾਨੂੰ ਮੈਂ ਇਹ ਗੱਲ ਕਹਿਣੀ ਆ ਜੀ, ਅਗਰ ਤੁਸੀਂ ਖੋਜ ਕਰਨਾ ਚਾਹੁੰਦੇ ਆ ਤਾਂ ਤੁਸੀਂ ਪਲੀਜ਼ ਤੁਸੀਂ ਇੱਥੇ ਜ਼ਰੂਰ ਆਇਓ ਇੱਕ ਵਾਰੀ, ਇੱਥੇ ਜ਼ਰੂਰ ਗਿਆਨ ਚਰਚਾ ਕਰਿਓ, ਠੀਕ ਹੈ ਜੀ।
ਮੈਂ ਤੁਹਾਨੂੰ ਤੁਹਾਨੂੰ ਮੈਂ ਬੀਬੀ ਜੀ ਮੈਂ ਕੋਈ ਕਿਸੇ ਤਰੀਕੇ ਦਾ ਤੁਹਾਨੂੰ ਮੈਂ ਡਾਊਨ ਨਹੀਂ ਕਰਨਾ ਚਾਹੁੰਦਾ।
ਕਿਸੇ ਤਰੀਕੇ ਨਾਲ ਤੁਹਾਡਾ ਤਿਰਸਕਾਰ ਨਹੀਂ ਕਰਨਾ ਚਾਹੁੰਦਾ। ਮੈਂ ਤੁਹਾਨੂੰ ਸਿਰਫ ਦੋ ਚਾਰ ਗੱਲਾਂ ਦਾ ਤਾਂ ਕਿਹਾ ਸੀਗਾ, ਤਾਂ ਪੁੱਛੀਆਂ ਸੀਗੀਆਂ।
ਚਲੋ ਬਸ ਮੈਂ ਮੇਰੀ ਮੇਰੀ ਗੱਲ ਸੁਣੋ ਜੀ, ਕੋਈ ਗੱਲ ਨਹੀਂ ਜੀ।
ਮੈਡਮ ਜੀ, ਮੈਂ ਤੁਹਾਨੂੰ ਤੁਹਾਨੂੰ
ਮੈਂ ਮੈਂ ਨਾ ਜੋ ਵੀ ਸਾਨੂੰ ਸਾਨੂੰ ਇੰਨੀ ਕੁ ਜ਼ਰੂਰ ਡਿਊਟੀ ਲੱਗੀ ਸੀ ਵੀ ਤੁਸੀਂ ਗਿਆਨ ਗੰਗਾ ਬੁੱਕ ਜਿਹਨੂੰ ਜਿਹਨੂੰ ਅਸੀਂ ਦਿੱਤੀ ਆ, ਤੁਸੀਂ ਪੁੱਛ ਲਿਓ ਵੀ ਤੁਹਾਨੂੰ ਤੁਸੀਂ ਤੁਹਾਨੂੰ ਵਧੀਆ ਲੱਗੀ ਹੈ ਜੀ, ਤੁਸੀਂ ਸਰਚ ਕੀਤੀ ਹੈ ਜੀ।
ਮੈਂ ਤਾਂ ਤੁਹਾਨੂੰ ਹੀ
ਬਸ ਸਾਨੂੰ ਜੋ ਮਤਲਬ ਕਿ ਸਾਨੂੰ ਸੀ, ਬਸ ਤੁਸੀਂ ਮਾਫ ਕਰੋ ਮੈਨੂੰ ਜੀ।
ਮੈਡਮ ਉਹ ਨਹੀਂ, ਮੈਂ ਮੈਂ ਮੇਰੇ ਤੋਂ ਮਾਫੀ ਨਾ ਮੰਗੋ, ਤੁਸੀਂ ਵੱਡੇ ਹੋਵੋਗੇ ਮੇਰੇ ਨਾਲੋਂ ਚਾਹੇ ਛੋਟੇ ਹੋਵੋਗੇ, ਮੈਨੂੰ ਇਹ ਚੀਜ਼ ਨਹੀਂ ਚੰਗੀ ਲੱਗਦੀ ਤੁਸੀਂ ਮਾਫੀ ਮੰਗੋ ਕਿਸੇ ਤੋਂ।
ਅਗਰ ਤੁਹਾਨੂੰ
ਮੈਂ ਤਾਂ ਸਿਰਫ ਤੁਹਾਨੂੰ ਤੁਸੀਂ ਗਿਆਨ ਗੰਗਾ
ਅਗਰ ਮੈਨੂੰ ਮੈਂ ਤੁਹਾਨੂੰ ਸਿਰਫ ਇਹੀ ਕਿਹਾ ਸੀਗਾ ਵੀਰ ਜੀ, ਵੀਰ ਜੀ,
ਮੈਂ ਮੈਂ ਕੁਛ ਵੀ ਨਹੀਂ ਕਹਿੰਦਾ ਤੁਹਾਨੂੰ ਬੀਬੀ, ਮੈਂ ਕੁਛ ਵੀ ਨਹੀਂ ਕਹਿ ਰਿਹਾ ਕੋਈ ਕੋਈ ਮੈਂ ਤੁਹਾਡੇ ਤੇ ਬਲੇਮ ਨਹੀਂ ਕਿਸੇ ਗੱਲ ਦਾ ਲਾ ਰਿਹਾ ਹੈਗਾ।
ਕਿਉਂਕਿ ਦੇਖੋ ਸਾਨੂੰ ਇਹੀ ਡਿਊਟੀ ਲੱਗੀ ਸੀ ਵੀ ਤੁਸੀਂ ਸਿਰਫ ਇਹੀ ਪੁੱਛਣਾ ਏ ਵੀ ਬਸ ਕਿ ਅਗਰ ਤੁਸੀਂ ਅੱਗੇ ਸਰਚ ਕੀਤੀ ਸੀ ਜਾਂ ਫਿਰ ਅਗਰ ਤੁਸੀਂ ਕਰਨਾ ਚਾਹੁੰਦੇ ਆ ਤਾਂ ਤੁਸੀਂ ਸਤਲੋਕ ਆਸ਼ਰਮ ਖਮਾਣੋ ਆ ਸਕਦੇ ਆ ਜੀ, ਕਿਉਂਕਿ ਮੈਂ ਹੁਣ ਤੁਹਾਡੀਆਂ ਪਾਸ ਪੱਤ ਜੀ ਠੀਕ ਆ, ਤੁਸੀਂ ਆਪਣੇ ਉਹਦੇ ਤੇ ਮੇ- ਮੇਰੇ ਕੋਲੋਂ ਨਹੀਂ ਇੰਨੇ ਸਵਾਲ ਜਵਾਬ ਜੀ ਦੇ ਹੋਣੇ ਹੈਗੇ, ਠੀਕ ਹੈ ਜੀ।
ਮੈਂ ਸਿਰਫ ਉਹ ਮੈਂ ਤੁਹਾਡੇ ਕੋਲ ਸਵਾਲ ਜਵਾਬ ਪੁੱਛੇ ਨਹੀਂ ਰਿਹਾ ਬੀਬੀ, ਕੋਈ ਕੋਈ
ਅਗਰ ਤੁਸੀਂ ਗਿਆਨ ਚਰਚਾ ਕਰਨਾ ਚਾਹੁੰਦੇ ਆ ਤਾਂ ਤੁਸੀਂ ਪਲੀਜ਼ ਤੁਸੀਂ ਉੱਥੇ ਸਤਲੋਕ ਆਸ਼ਰਮ ਖਮਾਣੋ ਜ਼ਰੂਰ ਆ ਜਿਓ, ਠੀਕ ਹੈ ਜੀ।
ਮੈਂ ਸਮਝ ਗਿਆ, ਮੈਂ ਸਮਝ ਗਿਆ ਬੀਬੀ, ਮੈਂ ਤੁਹਾਡੇ ਕੋਲ ਕੋਈ ਸਵਾਲ ਜਵਾਬ ਨਹੀਂ ਕਰਨਾ ਚਾਹੁੰਦਾ ਸੀਗਾ। ਮੈਂ ਤਾਂ ਸਿਰਫ ਇਹ ਤੁਸੀਂ ਬੁੱਕ ਬਾਰੇ ਗੱਲ ਕਰੀਏ ਤਾਂ ਮੈਂ ਤੁਹਾਨੂੰ ਹੀ ਪੁੱਛਦਾ ਪਿਆ ਸੀ ਵੀ ਬੁੱਕ ਤੋਂ ਤੁਹਾਨੂੰ ਕਿਹੜੀ ਚੀਜ਼ ਪ੍ਰਾਪਤ ਹੋਊਗੀ, ਵੀ ਮੈਨੂੰ ਉਹ ਦੱਸ ਦਿਓ ਵੀ ਮੈਂ ਤੁਹਾਡੇ ਕੋਲ ਆਉਣ ਜੋਗਾ ਹੋਵਾਂ।
ਸਾਨੂੰ ਜੀ ਸਾਨੂੰ ਜੀ ਸਾਨੂੰ ਜੀ ਪੂਰਨ ਪਰਮਾਤਮਾ ਦਾ ਰਸਤਾ ਜ਼ਰੂਰ ਪ੍ਰਾਪਤ ਹੋਇਆ, ਠੀਕ ਹੈ ਜੀ।
ਕੀ ਉਹਦੇ 'ਚ ਫਿਰ ਕੀ ਹੁੰਦਾ?
ਪੂਰਨ ਪਰਮਾਤਮਾ ਦਾ ਸਾਨੂੰ ਰਸਤਾ ਪ੍ਰਾਪਤ।
ਮੈਂ ਇਹੀ ਇਹੀ ਪੁੱਛਦਾ ਤੁਹਾਡੇ ਕੋਲ, ਬਸ ਇਹੀ ਇਹ ਸਿੰਪਲ ਜਿਹਾ ਸਵਾਲ ਹੀ ਪੁੱਛਦਾ ਪਿਆ ਸੀਗਾ ਤੁਹਾਡੇ ਕੋਲ ਮੈਂ ਬਸ।
ਹਾਂ
ਤੁਸੀਂ ਹੋਰ ਹੋਰ ਪਾਸੇ ਪਤਾ ਨਹੀਂ ਕਿਵੇਂ ਲੈ ਗਏ ਗੱਲ ਨੂੰ।
ਹਾਂ
ਮੈਂ ਤਾਂ ਸਿੰਪਲ ਹੀ ਪੁੱਛਦਾ ਵੀ ਤੁਹਾਨੂੰ ਵੀ ਕੀ ਅਲੱਗ ਕੀ ਹੋਇਆ ਤੁਹਾਡੇ ਨਾਲ, ਮਤਲਬ ਮੈਂ ਉਹ ਪੁੱਛਦਾ ਪਿਆ।
ਸਾਨੂੰ ਜੀ ਸਾਨੂੰ ਸਾਨੂੰ ਮੋਕਸ਼ ਦਾ ਇੱਕ ਅਧਿਆਤਮਿਕ ਗਿਆਨ ਮਿਲ ਗਿਆ ਸਾਨੂੰ ਜੀ, ਸਾਨੂੰ ਪਤਾ ਲੱਗ ਗਿਆ।
ਉਹ ਕੀ ਹੁੰਦਾ ਜੀ? ਮੈਂ ਉਹ ਇਹੀ ਇਹੀ ਪੁੱਛਦਾ ਪਿਆ ਤੁਹਾਡੇ ਕੋਲ ਮੈਡਮ, ਬਸ ਸਿਰਫ ਇਹੀ ਪੁੱਛਦਾ ਪਿਆ ਵੀ ਉਹ
ਹਾਂਜੀ, ਸਾਨੂੰ ਪਤਾ ਲੱਗ ਗਿਆ ਜੀ ਪਰਮਾਤਮਾ ਦਾ ਰਸਤਾ ਕਿਹੜਾ ਹੈ ਜੀ, ਪਰਮਾਤਮਾ ਦੇ ਨਾਲ ਕਿਵੇਂ ਮਿਲ ਕੇ ਮੋਕਸ਼ ਹੋਊਗਾ, ਸਾਨੂੰ ਇਹ ਜ਼ਰੂਰ ਪਤਾ।
ਕੀ ਕੀ ਉਹ ਹੀ ਪੁੱਛਦਾ ਪਿਆ ਮੈਡਮ ਮੈਨੂੰ। ਮੈਂ ਤਾਂ ਆਪ ਇਹੀ ਇਹੀ ਗੱਲ ਤੇ ਗਿਆਨ ਕਰਦਾ। ਮੈਂ ਤੁਹਾਨੂੰ ਮੈਨੂੰ ਦੱਸ ਤਾਂ ਦਿਓ ਵੀ ਕੀ ਪ੍ਰਾਪਤ ਹੋਇਆ ਤੁਹਾਨੂੰ, ਕੀ ਇੱਕ ਪੁਆਇੰਟ ਇੱਕ ਦੱਸ ਦਿਓ, ਮੈਂ ਸਮਝੂੰਗਾ ਗੱਲ ਵੀ ਤੁਹਾਨੂੰ
ਹਾਂ ਬਿਲਕੁਲ ਜੀ, ਬਿਲਕੁਲ ਜੀ, ਸਾਨੂੰ ਪਰਮਾਤਮਾ ਪ੍ਰਾਪਤ ਹੋਇਆ ਹੈ, ਠੀਕ ਹੈ ਜੀ, ਸਾਨੂੰ ਉਹਨਾਂ ਦਾ ਰਸਤਾ ਹੋ ਗਿਆ, ਠੀਕ ਹੈ
ਕੀ ਹੋਇਆ ਫਿਰ ਉਹਦੇ ਨਾਲ। ਮੈਨੂੰ ਮੈਨੂੰ ਇਹੀ ਇਹੀ ਪੁੱਛਣਾ ਚਾਹੁੰਦਾ ਜੀ ਵੀ ਹੋਇਆ ਕੀ ਹੈ ਫਿਰ, ਥੋੜ੍ਹੀ ਜਿਹੀ ਬਦਲਾਅ ਕੀ ਆਇਆ ਆ, ਮੈਂ ਉਹੀ ਪੁੱਛਣਾ ਚਾਹੁੰ ਉਹੀ ਉਹਦੇ 'ਤੇ ਹੀ ਗਿਆਨ ਕਰ ਰਿਹਾ ਮੈਂ, ਸਵਾਲ ਇਹ ਉੱਤੇ ਕਰ ਰਿਹਾ ਆ ਵੀ ਕੀ ਅਲੱਗ ਕੀ ਹੋਣ ਲੱਗ ਪਿਆ ਤੁਹਾਡੇ ਨਾਲ।
ਸਰ। ਦੇਖੋ ਜਿੱਦਾਂ ਹੁਣ ਮੇਰੇ ਮਤਲਬ ਪਹਿਲਾਂ ਏਦਾਂ ਦੀ ਕੋਈ ਗੱਲ ਨਹੀਂ ਹੈਗੀ, ਸਾਰੇ ਆਪਣੇ ਆਪਣੇ ਦੇਖੋ ਸੁੱਖ ਵਾਸਤੇ ਪਰਮਾਤਮਾ ਨੂੰ ਮੰਨਦੇ ਨੇ, ਹਨਾ ਜੀ।
ਹੂੰ
ਤੇ ਹੁਣ ਜੋ ਵੀ ਬਦਲਾਵ ਆਇਆ ਏ ਉਹ ਪਰਮਾਤਮਾ ਨੂੰ ਪਤਾ ਏ, ਮੈਨੂੰ ਵੀ ਪਤਾ ਵੀ ਕੀ ਕੀ ਬਦਲਾਵ ਆਇਆ। ਜਿੱਦਾਂ ਸਾਡੇ ਘਰ ਦੀ ਕੰਡੀਸ਼ਨ ਸੀ, ਆਰਥਿਕ ਜੋ ਵੀ ਸਾਡੇ ਉਹ ਸੀਗੀ ਸਾਰੀ, ਮਤਲਬ ਇੱਕਦਮ ਅਸੀਂ ਉਹ ਸੱਚਾ ਨਾਮ ਸਾਨੂੰ ਪ੍ਰਾਪਤ ਕਰਕੇ ਸਭ ਤੋਂ ਜ਼ਿਆਦਾ ਤਾਂ ਜੋ ਮਨ ਦੀ ਸ਼ਾਂਤੀ ਸੀਗੀ ਸਾਨੂੰ ਉਹ ਮਿਲੀ ਆ ਸਰ।
ਕਿਵੇਂ? ਮੈਨੂੰ ਮੈਨੂੰ ਹਜੇ ਤੱਕ ਮੈਨੂੰ ਤੁਸੀਂ ਹਜੇ ਤੱਕ ਇੱਕ ਇੱਕ ਸਵਾਲ ਦਾ ਸਹੀ ਸਹੀ ਨਹੀਂ ਦੇ ਰਹੇ ਤੁਸੀਂ ਮੈਨੂੰ।
ਕਦੇ ਮਤਲਬ
ਮੈਂ ਤੁਹਾਨੂੰ ਪੁੱਛ ਰਿਹਾ ਵੀ ਦੁਨਿਆਵੀ ਤੌਰ ਤੇ ਤੁਸੀਂ ਕੀ ਸਹੀ ਕੀਤਾ, ਕੀ ਤੁਹਾਡੇ 'ਚ ਅੰਦਰ ਬਦਲਾਵ ਆ ਗਿਆ, ਕੋਈ ਪੈਸੇ ਧੇਲਾ, ਕੋਈ ਕੋਠੀ ਪਾ ਲਈ, ਕੋਈ ਕੋਈ ਤੁਹਾਨੂੰ ਖਜ਼ਾਨਾ ਮਿਲਿਆ, ਜਾਂ ਕੋਈ ਮੈਨੂੰ
ਸਰ ਦੇਖੋ ਜਿੱਦਾਂ ਜਿੱਦਾਂ ਦੇਖੋ ਪਹਿਲਾਂ ਦੁਨਿਆਵੀ ਤੌਰ ਤੇ ਸਰ, ਦੁਨਿਆਵੀ ਤੌਰ ਤੇ ਜਿੱਦਾਂ ਸਾਨੂੰ ਜਿਵੇਂ ਜਿਵੇਂ ਸਾਨੂੰ ਪਹਿਲਾਂ ਦੇਖੋ ਸਾਡੇ ਨਾਲ ਕੋਈ ਕੋਈ ਗੱਲ ਕਰਦਾ ਸੀ ਜਾਂ ਕਿੱਦਾਂ ਕਰਦਾ ਸੀ, ਸਾਨੂੰ ਮਨ ਦੇ ਵਿੱਚ ਕ੍ਰੋਧ ਆਉਂਦਾ ਸੀ ਵੀ ਹਾਂ ਅਸੀਂ ਅਸੀਂ ਆਪਣੇ ਉਸ ਉਹਨਾਂ ਲਈ ਪਹਿਲਾਂ ਅਸੀਂ ਆਪਣੇ ਵੈਰ ਵਿਰੋਧ ਵੀ ਰੱਖਦੇ ਸੀ, ਠੀਕ ਹੈ ਜੀ। ਵੀ ਜਿੱਦਾਂ ਹੁਣ ਸਾਨੂੰ ਆਉਂਦੇ ਸੀ ਵੀ ਅਸੀਂ ਫਿਰ, ਕਿਉਂਕਿ ਸਾਨੂੰ ਤਾਂ ਸਾਨੂੰ ਤਾਂ ਸਾਡੇ ਮਤਲਬ ਗ੍ਰੰਥ ਇਹੀ ਕਹਿੰਦੇ ਨੇ ਕਿਸੇ ਨਾਲ ਵੈਰ ਵਿਰੋਧ ਨਹੀਂ ਰੱਖਣਾ, ਪਰ ਫਿਰ ਵੀ ਅਸੀਂ ਬਾਣੀ ਪੜ੍ਹਦੇ ਹੋਏ ਵੀ ਅਸੀਂ ਸਾਰਾ ਕੁਝ ਸਾਡੇ ਮਨ ਦੇ ਵਿੱਚ ਸੀਗਾ, ਹਨਾ। ਵੀ ਇਸ ਕਰਕੇ ਸਾਨੂੰ ਨਹੀਂ ਸੀ, ਪਰ ਜਾਣੀ ਮਤਲਬ ਕਿ ਇੰਨਾ ਮਤਲਬ ਉਹ ਨੀ, ਇੱਕ ਉਹ ਹੋ ਗਈ, ਇੱਕ ਦੇਖੋ ਜਿਵੇਂ ਧਾਰਮਿਕ ਆਪਣੇ ਜੋ ਗ੍ਰੰਥ ਕਹਿੰਦੇ ਨੇ ਵੀ ਤੁਸੀਂ ਇੱਥੇ ਸਿੱਧਾ ਨਹੀਂ ਮੰਨਣੀਆਂ ਜਾਂ ਤੁਸੀਂ ਮਤਲਬ ਇਹ ਨਹੀਂ ਕਰਨਾ, ਮਤਲਬ ਜੋ ਤਿਉਹਾਰ ਨੇ ਏਦਾਂ ਦੇ, ਮਤਲਬ ਉਹ ਉਹਨਾਂ ਦਾ ਨਹੀਂ ਕੋਈ ਉਹ ਕਰਨਾ।
ਮੈਡਮ ਮੈਂ ਤੁਹਾਨੂੰ
ਸਾਨੂੰ ਉਹਨਾਂ ਦਾ ਪਤਾ ਲੱਗਿਆ ਵੀ ਹਾਂਜੀ ਵੀ ਇਹ ਕਿੱਦਾਂ ਤਿਉਹਾਰ ਮਨਾਏ ਜਾਂਦੇ ਆ ਜਾਂ ਕਿਵੇਂ ਮਨਾਉਂਦੇ ਆ ਜਾਂ ਕਿੱਦਾਂ ਇਹਨਾਂ ਦਾ ਸਾਨੂੰ ਮਤਲਬ ਹੋ ਗਿਆ, ਮਤਲਬ ਪਤਾ ਲੱਗ ਗਿਆ। ਏਦਾਂ ਮਤਲਬ ਜਿਹੜੀਆਂ ਕਾਫੀ ਮਤਲਬ ਉਹ ਸੀਗੀਆਂ ਆਪਣੀਆਂ, ਅਸੀਂ ਉਹਨਾਂ ਤੇ ਮਤਲਬ ਬਹੁਤ ਆਪਣੇ ਆਪ ਤੇ ਕੰਟਰੋਲ ਪਾਇਆ ਵੀ ਸਾਨੂੰ ਇਹ ਸਾਡੇ ਗ੍ਰੰਥ ਕਹਿੰਦੇ ਨੇ ਵੀ ਤੁਸੀਂ ਏਦਾਂ ਦੇ ਧਾਰਮਿਕ ਮਤਲਬ ਬੁਰਾਈਆਂ ਤੋਂ ਦੂਰ ਰਹੋ।
ਕਿਹਦੇ ਤੋਂ ਜੀ?
ਵੀ ਬੁਰਾਈਆਂ ਤੋਂ ਦੂਰ ਰਹੋ, ਜੋ ਵੀ ਬੁਰਾਈਆਂ ਨੇ ਸਰ, ਜਿੱਦਾਂ ਨਸ਼ੇ ਕਰਨੇ ਨੇ ਕਿਸੇ ਨੇ ਜਾਂ ਉਹਨਾਂ ਨੂੰ ਮਾੜਾ ਚੰਗਾ ਬੋਲਣਾ, ਆਪਾਂ ਕਿਸੇ ਨੂੰ ਵੀ ਬੋਲਦੇ ਹਾਂ, ਕਿਸੇ ਦੇ ਵੈਰ ਵਿਰੋਧ ਕਰਦੇ ਹਾਂ, ਮਤਲਬ ਇਹ ਨਹੀਂ ਕਰਨਾ।
ਹੂੰ ਹੂੰ ਇਹ
ਮੈਂ ਬਹੁਤ ਮਤਲਬ ਆਪਣੇ ਜੀਵਨ ਦੇ ਵਿੱਚ ਬਦਲਾਅ ਆਇਆ ਇਸ ਤਰ੍ਹਾਂ।
ਮੈਡਮ ਮੈਂ ਤੁਹਾਡੀ ਗੱਲ ਸਮਝ ਗਿਆ। ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਮੈਂ ਪਿਛਲੇ ਨਾ ਤਿੰਨ ਚਾਰ ਸਾਲ ਤੋਂ ਐਕੂਪ੍ਰੈਸ਼ਰ ਦੇ ਉੱਤੇ ਸਰਚ ਕਰ ਰਿਹਾ ਸੀਗਾ, ਬੋਡੀ ਹਿਊਮਨ ਬਾਡੀ ਦੇ ਉੱਤੇ ਸਰਚ ਕਰ ਰਿਹਾ ਸੀ।
ਹੂੰ।
ਹਿਊਮਨ ਬਾਡੀ ਸਮਝਦੇ ਹੋ? ਬਾਡੀ, ਸਰੀਰ ਦੇ ਉੱਤੇ। ਇਸ ਇਹ ਜਿਹੜੀ ਜਿਹੜੀ ਗੱਲ ਤੁਸੀਂ ਕਹੀ ਆ ਨਾ, ਇਸੇ ਚੀਜ਼ ਦੇ ਉੱਤੇ ਸਰਚ ਕਰ ਰਿਹਾ ਸੀਗਾ ਵੀ ਬੰਦੇ ਨੂੰ ਗੁੱਸਾ ਕਿਉਂ ਆਉਂਦਾ ਕਿਸੇ ਬੰਦੇ ਦੂਜੇ ਤੇ।
ਹਾਂਜੀ। ਹਾਂ।
ਬੰਦਾ ਬੰਦਾ ਆਮ ਨਾਰਮਲ ਹੁੰਦਾ ਆ ਤਾਂ ਆਪਣੇ ਘਰ ਕਚੀਚੀਆਂ ਕੋ ਵੱਟਣ ਲੱਗ ਪੈਂਦਾ ਆ, ਆਪਾਂ ਨੂੰ ਇਰੀਟੇਸ਼ਨ ਕਾਹਤੇ ਹੁੰਦੀ ਆ?
ਹਾਂ।
ਹੁਣ ਤੁਹਾਨੂੰ ਮੈਂ ਉਹਦਾ ਸਵਾਲ ਦਾ ਜਵਾਬ ਦੱਸ ਦਿੰਦਾ ਆ।
ਹਾਂ।
ਆਪਣਾ ਆਪਾਂ ਜਿਹੜਾ ਕੋਈ ਖਾਂਦੇ ਆ ਨਾ, ਜਿਹੜਾ ਕੁਛ ਪੀਂਦੇ ਆ, ਆਪਣਾ ਗੋਲ ਬਲੈਡਰ ਹਮੇਸ਼ਾ ਗਰਮ ਰਹਿੰਦਾ ਆ। ਕਿਡਨੀ ਦੇ ਨਾਲ ਗੋਲ ਬਲੈਡਰ ਹੁੰਦਾ ਆ, ਉਹ ਗੋਲ ਬਲੈਡਰ ਆਪਣਾ ਪੂਰਾ ਗਰਮ ਰਹਿੰਦਾ ਆ। ਆਪਣੇ ਖਾਣ ਪੀਣ ਨਾਲ ਆਪਾਂ ਜਿਹੋ ਜਿਹਾ ਆਪਾਂ ਦੂਆ ਭੋਜਨ ਖਾਂਦੇ ਆ, ਉਹਦੇ ਹਿਸਾਬ ਨਾਲ ਆਪਣੀ ਵ੍ਰਿਤੀ ਬਣਦੀ ਆ। ਇਹ ਇਹ ਕਿਸੇ ਵੀ ਆਯੁਰਵੇਦ ਔਰ ਕਿਸੇ ਵੀ ਐਕੂਪ੍ਰੈਸ਼ਰ ਦੇ ਵਿੱਚ ਇਹ ਪਹਿਲਾ ਅਧਿਆਇ ਆ ਜੀ, ਜਿਹੜਾ ਤੁਸੀਂ ਮੈਨੂੰ ਦੱਸ ਰਹੇ ਹੋ, ਜਿਹੜਾ ਤੁਸੀਂ ਮੈਨੂੰ ਗਿਆਨ ਦੇ ਰਹੇ ਹੋ ਨਾ, ਇਹ ਕਿਸੇ ਵੀ ਆਯੁਰਵੇਦ ਦੇ ਵਿੱਚ, ਕਿਸੇ ਵੀ ਐਕੂਪ੍ਰੈਸ਼ਰ ਲੈਕਚਰ ਦੇ ਵਿੱਚ ਪਹਿਲਾ ਲੈਵਲ, ਪਹਿਲਾ ਲੈਸਨ ਹੀ ਇਹ ਆ।
ਹੂੰ।
ਤੁਹਾਨੂੰ ਮੈਂ ਤਾਂ ਦੱਸੀ ਹੈ ਗੱਲ ਵੀ ਇਹ ਇਹ ਕਾਮਨ ਗੱਲ ਆ, ਜਮਾਂ ਹੀ ਕਾਮਨ ਗੱਲ ਆ ਜਿੱਤੇ ਤੁਸੀਂ ਗੱਲ ਕਰ ਰਹੇ ਹੋ। ਇਹ ਇਹ 'ਚ ਕੋਈ ਪਾ ਲੈਣਾ ਨਹੀਂ ਹੁੰਦਾ ਹੈਗਾ, ਤੁਸੀਂ ਕੁਝ ਪਾ ਨਹੀਂ ਲਿਆ ਹੈਗਾ। ਇਹ ਜਮਾਂ ਕਾਮਨ ਪਹਿਲਾ ਲੈਕਚਰ ਆ ਆਯੁਰਵੇਦ ਦਾ।
ਚਲੋ ਠੀਕ ਹੈ ਸਰ। ਸਰ ਤੁਸੀਂ ਸ਼ਾਇਦ ਤੁਸੀਂ ਬਹੁਤ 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 ਖੋਜ ਕੀਤੀ ਹੋਈ ਹੈ ਸਰ, ਤੁਹਾਨੂੰ ਬਹੁਤ ਨੌਲੇਜ ਹੈ ਸਰ, ਤੁਹਾਨੂੰ ਬਹੁਤ ਨੌਲੇਜ ਹੈ ਜੀ, ਬਹੁਤ ਨੌਲੇਜ।
ਮੈਂ ਖੋਜ ਨਹੀਂ ਕੀਤੀ ਮੈਡਮ, ਮੈਂ ਖੋਜ ਨਹੀਂ ਕੀਤੀ, ਮੈਂ ਕਾਮਨ ਚੀਜ਼ ਤੁਹਾਨੂੰ ਮੈਂ ਇੱਕ ਗੱਲ ਦੱਸਣ ਲੱਗਿਆ ਜੀ, ਤੁਹਾਨੂੰ ਮੈਂ ਇੱਕ ਗੱਲ ਦੱਸਣ ਲੱਗਿਆ, ਤੁਹਾਡੇ ਬਾਰੇ ਦੱਸਣ ਲੱਗਿਆ। ਤੁਹਾਡੇ ਪੈਰ ਦੀ ਚੀਚੀ ਹੁੰਦੀ ਆ ਨਾ, ਛੋਟੀ ਉਂਗਲੀ ਹੁੰਦੀ ਆ, ਉਹ ਤੋਂ ਲੈ ਕੇ ਪਿੱਛੋਂ ਪਿੱਠ, ਉਹ ਉਹ ਚੀਚੀ ਤੋਂ ਇੱਕ ਵੇਨ ਤੁਰਦੀ ਆ, ਉਹ ਚੀਚੀ ਤੋਂ ਲੈ ਕੇ ਪੈਰ ਦੇ ਗਿੱਟੇ ਤੋਂ ਹੁੰਦੀ ਹੋਈ ਬੈਕ ਤੋਂ ਜਾ ਕੇ ਸਿਰ ਦੇ ਪਿੱਛੇ ਖੋਪੜ ਤੋਂ ਆ ਕੇ ਅੱਖ ਦੇ ਕੋਲ ਖਤਮ ਹੁੰਦੀ ਆ।
ਜੀ ਸਰ।
ਅੱਛਾ।
ਦੋਨੋਂ ਅੱਖਾਂ ਦੇ ਕੋਲ ਖਤਮ ਹੁੰਦੀਆਂ, ਦੋਨੋਂ ਚੀਚੀਆਂ ਦੀਆਂ, ਦੋਨੋਂ ਚੀਚੀਆਂ ਤੇ ਸ਼ੁਰੂ ਹੁੰਦੀਆਂ, ਦੋਨੋਂ ਅੱਖਾਂ ਦੇ ਕੋਲ ਆ ਕੇ ਖਤਮ ਹੁੰਦੀਆਂ।
ਜੀ।
ਸਾਰੀ ਬਾਡੀ ਮੇਨ ਜਿਹੜਾ ਐਂਗਰੀ ਯੰਗ ਐਂਗਰੀ ਜਿਹੜਾ ਐਂਗਰ ਆਉਂਦਾ ਨਾ, ਬਾਡੀ ਡਿਸਬੈਲੈਂਸ ਹੁੰਦੀ ਆ, ਬਾਡੀ ਖੜ੍ਹ ਨਹੀਂ ਸਕਦਾ ਬੰਦਾ ਲੇਟ, ਸਿਰਫ ਕੱਲੀ ਚੀਚੀ ਉਂਗਲੀ ਨੂੰ ਪ੍ਰੈਸ ਕਰਦੇ ਰਹੋ, ਤੁਹਾਨੂੰ ਗੁੱਸਾ ਕਦੇ ਨਹੀਂ ਆਊਗਾ। ਜੇ ਜ਼ਿਆਦਾ ਪਾਵਰ ਲੈਣੀ ਆ, ਚੀਚੀ ਦੇ ਨਾਲ ਦੀ ਉਂਗਲਾਂ ਜਿਹੜੀਆਂ ਦੋ ਹੁੰਦੀਆਂ ਨੇ ਛੋਟੀਆਂ ਪੈਰ ਦੀਆਂ ਨਾਲ ਦੀਆਂ, ਉਹ ਦੋ ਉਂਗਲਾਂ ਨੂੰ ਵੀ ਪ੍ਰੈਸ ਕਰਦੇ ਰਹੋ ਡੇਲੀ। ਇਹ ਜਿਹੜਾ ਜਿਹੜੀ ਜਿਹੜੀ ਤੁਸੀਂ ਗੱਲ ਕਰਦੇ ਪਏ ਹੋ ਨਾ, ਮੈਂ ਕਿਸੇ ਨਾਲ ਖਿਝ ਜਾਂਦੀ ਹਾਂ, ਕਿਸੇ ਨਾਲ ਬਦਲਾ ਲੈਣ ਵਾਲਾ, ਕਿਸੇ ਨਾਲ ਉਹ, ਕਿਸੇ ਨਾਲ ਦੁਸ਼ਮਣੀ, ਕਿਸੇ ਨਾਲ, ਇਹ ਸਾਰੀਆਂ ਦੋ ਉਂਗਲਾਂ ਦੀ ਖੇਡ ਆ ਜੀ। ਇਹਨੂੰ ਡੇਲੀ ਪ੍ਰੈਸ ਕਰਦੇ ਰਹੋ ਪੰਜ ਮਿੰਟ, ਪੰਜ ਪੰਜ ਮਿੰਟ, ਕਦੇ ਵੀ ਗੁੱਸਾ ਨਹੀਂ ਆਉਂਦਾ ਹੈਗਾ। ਤੁਸੀਂ ਮੇਰੇ ਨਾਲ ਹਜੇ ਗੱਲ ਕਰਦੇ ਹੋ, ਦੋ ਤਿੰਨ ਵਾਰ ਇਰੀਟੇਟ ਹੋ ਚੁੱਕੇ ਹੋ, ਪਰ ਮੈਂ ਤੁਹਾਡੇ ਨਾਲ ਇਰੀਟੇਟ ਕਦੇ ਨਹੀਂ ਹੋਊਂਗਾ, ਕਦੇ ਵੀ ਨਹੀਂ ਹੋਊਂਗਾ। ਤੁਸੀਂ ਦਸ ਬੰਦੇ ਹੋਰ ਬਿਠਾ ਲਓ। ਇਹ ਗੱਲ ਤੁਹਾਡੀ ਬਿਲਕੁਲ ਸਹੀ ਆ ਵੀ ਜਿਹੜਾ ਇਰੀਟੇਟ ਹੋਣ ਲੱਗ ਪੈਂਦਾ ਬੰਦਾ, ਉਹ ਸਹੀ ਹੁੰਦੇ ਹੋਏ ਵੀ ਗਲਤ ਹੋ ਜਾਂਦਾ ਆ।
ਹਾਂਜੀ। ਨਹੀਂ, ਠੀਕ ਹੈ ਸਰ, ਬਿਲਕੁਲ।
ਤਾਂ ਮੈਂ ਤੁਹਾਨੂੰ ਤਾਂ ਇਹ ਗੱਲ ਦੱਸਣ ਲੱਗਿਆ ਵੀ ਜਿਹੜਾ ਇਹ ਜਿਹੜੀ ਜਿਹੜਾ ਤੁਸੀਂ ਹਜੇ ਤੱਕ ਪਤਾ ਨਹੀਂ ਪੰਜ ਸਾਲ ਹੋ ਗਏ, ਪਤਾ ਨਹੀਂ ਦਸ ਸਾਲ ਹੋ ਗਏ ਜਾਂ ਪਤਾ ਨਹੀਂ ਸਾਲ ਹੋਇਆ ਹੋਣਾ ਤੁਹਾਨੂੰ, ਪਰ ਜਿਹੜਾ ਕੁਛ ਤੁਸੀਂ ਪਾਇਆ ਆ ਇਹ ਦੋ ਦਿਨਾਂ 'ਚ ਮਿਲ ਜਾਂਦਾ।
ਸਰ
ਇਹ ਪਹਿਲਾ ਅਧਿਆਇ ਆ ਜਿੱਦਣ ਤੁਸੀਂ ਐਲ ਆਯੁਰਵੇਦ ਪੜ੍ਹੋਗੇ ਜਾਂ ਜਿੱਦਣ ਤੁਸੀਂ ਐਕੂਪ੍ਰੈਸ਼ਰ ਪੜ੍ਹੋਗੇ ਜਾਂ ਜਿੱਦਣ ਤੁਸੀਂ ਨੈਚੁਰੋਪੈਥੀ ਪੜ੍ਹੋਗੇ।
ਠੀਕ ਹੈ ਸਰ। ਸਰ, ਬਹੁਤ ਵਧੀਆ ਤੁਸੀਂ ਵੀ ਜਾਣਕਾਰੀ ਸਾਨੂੰ ਦਿੱਤੀ, thank you sir ਬਹੁਤ ਬਹੁਤ।
ਤੁਸੀਂ ਮੇਰੇ ਨਾਲ ਜਦ ਮਰਜ਼ੀ ਗੱਲ ਕਰ ਲਿਆ ਕਰੋ, ਕੱਲਾ ਨਾ। ਮੈਂ ਤੁਹਾਨੂੰ ਸਿਰਫ ਇੱਕ ਗੱਲ ਕਹਿਣ ਦਾ ਮੇਰਾ ਮਕਸਦ ਸੀਗਾ ਇੱਕ, ਮੈਨੂੰ ਨਹੀਂ ਪਤਾ ਵੀ ਤੁਸੀਂ ਕਿਉਂ ਮੈਨੂੰ ਫੋਨ ਕੀਤਾ ਜਾਂ ਕੀ ਤੁਹਾਡਾ ਹੋਣਾ, ਪਰ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਵੀ ਜ਼ਿਆਦਾਤਰ ਲੋਕਾਂ ਨੂੰ ਨਾ ਖੁਦ ਨੂੰ ਨਹੀਂ ਪਤਾ, ਜਿਹੜੇ ਕਿ ਬਾਬਿਆਂ ਦੇ ਚੱਕਰਾਂ 'ਚ ਜਾਂ ਰਾਮਪਾਲ ਜਾਂ ਕਿਸੇ ਵੀ ਚੀਜ਼ ਦੇ ਚੱਕਰ 'ਚ ਪਏ ਹੋਏ ਨੇ, ਵੀ ਉਹ ਅਸਲ 'ਚ ਕੀ ਸੱਚਾਈ ਕੀ ਆ।
ਹਾਂ, ਠੀਕ।
ਕਿਉਂਕਿ ਬੰਦਾ ਤੁਹਾਨੂੰ ਦੱਸ ਰਿਹਾ, ਕੋਈ ਵੀ ਇਨਸਾਨ ਦੱਸ ਰਿਹਾ ਆ ਜੋ ਗ੍ਰੰਥਾਂ ਦੇ ਵਿੱਚ ਲਿਖਿਆ ਹੋਇਆ। ਤੁਸੀਂ ਗੁਰੂ ਗ੍ਰੰਥ ਸਾਹਿਬ ਦੀ ਗੱਲ ਕਰਦੇ ਹੋ, ਰਮਾਇਣ ਦੀ ਗੱਲ ਕਰਦੇ ਹੋ, ਚਾਹੇ ਕੁਰਾਨ ਸ਼ਰੀਫ ਦੀ ਗੱਲ ਕਰਦੇ ਹੋ, ਕਿਸੇ ਵੀ ਧਰਮ ਦੀ ਗੱਲ ਕਰਦੇ ਹੋ ਤੁਸੀਂ, ਉਹ ਤੁਸੀਂ ਜੇ ਖੁਦ ਧਰਮ ਨੂੰ ਪੜ੍ਹੋ ਨਾ, ਤੁਸੀਂ ਖੁਦ ਗ੍ਰੰਥ ਨੂੰ ਪੜ੍ਹੋਗੇ, ਤੁਹਾਨੂੰ ਕੋਈ ਲੋੜ ਹੀ ਨਹੀਂ ਪੈਣੀ ਪਰਮਾਤਮਾ ਨਾਲ ਜੁੜਨ ਦੀ, ਪਰਮਾਤਮਾ ਪਾਉਣ ਦੀ। ਤੁਸੀਂ ਵਿਚੋਲਗਿਰੀ 'ਚ ਕਿਉਂ ਪੈਂਦੇ ਹੋ? ਮੈਨੂੰ ਸਮਝ ਨਹੀਂ ਲੱਗੀ ਕਦੇ ਵੀ। ਤੁਸੀਂ ਕਿਸੇ ਇੱਕ ਬੰਦੇ ਦੀ ਜਾਂ ਇੱਕ ਕਿਤਾਬ ਦੀ ਜਾਂ ਕਿਸੇ ਪਰਸਨ ਦੀ ਵਡਿਆਈ ਕਿਉਂ ਕਰਦੇ ਹੋ?
ਠੀਕ ਹੈ।
ਤੁਸੀਂ ਧਰਮ ਦੀ ਜਾਂ ਜਿਹੜੇ ਗ੍ਰੰਥ ਨੇ ਤੁਹਾਨੂੰ ਮਤਲਬ ਉਹਨਾਂ ਨੂੰ ਵੀ ਪਾਲਿਆ ਆ, ਐਂ ਕਹੂੰਗਾ ਮੈਂ। ਰਾਮਪਾਲ ਦੀ ਗੱਲ ਕਰਦਾ ਵਿੱਚੇ ਮੈਂ ਉਹਦਾ ਰਾਮ ਰਹੀਮ ਦੀ ਵੀ ਵਿੱਚੇ ਗੱਲ ਕਰਦਾ, ਜਿਹੜੇ ਕਿ ਇਹਨਾਂ ਨੂੰ ਜਿਨ੍ਹਾਂ ਨੇ ਗਿਆਨ ਦਿੱਤਾ, ਜਿਹੜੀ ਚੀਜ਼ ਨੇ ਗਿਆਨ ਦਿੱਤਾ, ਤੁਸੀਂ ਉਹ ਚੀਜ਼ ਨੂੰ ਕਿਉਂ ਨਹੀਂ ਪੜ੍ਹਦੇ ਹੈਗੇ?
ਠੀਕ।
ਤੁਸੀਂ ਪੰਜ ਬਾਣੀਆਂ ਦਾ ਪਾਠ ਕਰਦੇ ਹੋ, ਪੰਜ ਬਾਣੀ ਦੇ ਵਿੱਚ ਜਪਜੀ ਸਾਹਿਬ, ਜਾਪ ਸਾਹਿਬ, ਚੌਪਈ ਸਾਹਿਬ ਹੈ ਜੀ।
ਸਰ, ਠੀਕ ਹੈ ਸਰ, ਕੋਈ ਗੱਲ ਨਹੀਂ ਜੀ। ਮੇਰੀ ਗੱਲ ਸੁਣਿਓ ਪਲੀਜ਼, ਮੈਨੂੰ ਨਾ ਵਿੱਚ ਦੋ ਕਾਲ ਹੋਰ ਆ ਰਹੀ ਆ ਤੇ ਮੈਂ ਨਾ ਬਸ ਫੇਰ ਕੋਈ ਗੱਲ ਨਹੀਂ, ਮੈਂ ਤੁਹਾਨੂੰ ਮੈਂ ਤੁਹਾਡਾ ਨੰਬਰ ਸੇਵ ਕਰ ਲੈਂਦੀ ਹਾਂ, ਮੈਂ ਕਿਤੇ ਥੋੜਾ ਫ੍ਰੀ ਟਾਈਮ ਤੇ ਤੁਹਾਡੇ ਨਾਲ ਜ਼ਰੂਰ ਚਰਚਾ।
ਤੁਸੀਂ ਪੂ ਚਲੋ ਠੀਕ ਆ ਜੀ, ਕੋਈ ਗੱਲ ਨਹੀਂ। ਤੁਹਾਡੇ ਧੰਨਵਾਦ ਜੀ ਬਹੁਤ ਬਹੁਤ ਤੁਹਾਡਾ।
ਠੀਕ ਠੀਕ ਹੈ ਸਰ, ਸਰ ਕੋਈ thank you ਜੀ।
ਓਕੇ।